ਮੈਂ ਜ਼ਮੀਨ ਗਹਿਣੇ ਲਈ ਸੀ 2 ਕਿੱਲੇ ਕਿਸੇ ਤੋਂ, ਅੱਜ ਤੱਕ ਹਜੇ ਤੱਕ ਉਹ ਤੋਂ ਮਾਮਲਾ ਤਾਂ ਉਹਨੇ ਮੈਨੂੰ ਕੀ ਦੇਣਾ, ਮੇਰਾ ਮੂਲ ਵੀ ਨਹੀਂ ਦਿੱਤਾ, ਕਿੰਨੇ ਸਾਲ ਹੋ ਗਏ। ਉਹ ਮੈਨੂੰ ਹੀ ਕਹਿ ਦੂਗਾ ਜ਼ਮੀਨ ਮੈਨੂੰ ਹੀ ਦੇਈ ਭਲਾ ਮਾਮਲਾ ਵਧਾਤੀ। ਮੈਂ ਕਿਹਾ ਤੂੰ ਭਲਾ ਕਰੋੜ ਕਰ ਲਾ, ਤੂੰ ਕਿਹੜਾ ਦੇਣਾ, ਮਾਮਲੇ ਦਾ ਕੀ ਹੈ? ਉਹ ਸਾਲਾ ਪੈਸੇ ਦੇ ਦੇ ਮੇਰੇ। ਮੈਂ ਕਿਹਾ ਮਾਮਲਾ ਵਧਾ ਦੀ ਭਲਾ ਮੈਨੂੰ ਹੀ ਦੇਈ, ਪਹਿਲੀ ਮੈਂ ਹੀ ਰੱਖੂੰ। ਹਾਂ, ਮੈਂ ਕਿਹਾ ਤੂੰ ਭਲਾ ਕਰੋੜ ਕਰ ਲਾ ਭਰਾਵਾ, ਤੂੰ ਕਿਹੜਾ ਦੇਣਾ, ਕਾਗਜ਼ਾਂ 'ਚ ਹੀ ਕਹਿਣਾ ਹੀ ਆ, ਹਾਂ ਹੀ ਕਹਿਣੀ ਆ, ਕਹਿ ਦਿਆ ਕਰ। ਵੱਧ ਤੋਂ ਵੱਧ ਕਿਤੇ 5-4 ਹਜ਼ਾਰ ਰੁਪਏ ਭਲਾ ਦੇ ਦਿੰਦਾ ਹੋਵੇ ਉਹ 2 ਕਿੱਲਿਆਂ ਦਾ।
ਦੇ
ਫਿਰ ਮੈਂ ਕਹਿੰਦਾ ਨਾ ਛੱਡ ਯਾਰ, ਚੱਲ ਕੋਈ ਨਾ ਯਾਰ। ਕਿਹੜੇ ਟਾਈਮ 'ਚ ਤੁਰਿਆ ਫਿਰਦਾ, ਕਿਹੜੇ 'ਚ ਤੁਰਿਆ ਫਿਰਦਾ, ਦੀਂਹਦਾ ਤਾਂ ਹੁੰਦਾ ਨਹੀਂ ਅੱਗੇ ਕੁਛ ਬਈ। ਲੋਕਾਂ ਨੂੰ ਐਂ ਲੱਗਦਾ ਹੁੰਦਾ ਜਿਵੇਂ ਅਸੀਂ ਤੁਰੇ ਆਈਏ, ਮੈਂ ਤੇ ਮਾਸਟਰ, ਧੁੰਦ ਬਹੁਤ। ਇਹ ਮੈਨੂੰ ਕਹਿੰਦਾ ਯਾਰ ਤੈਨੂੰ ਬਹੁਤ ਦੀਂਹਦਾ, ਮੈਂ ਭਜਾਈ ਆਵਾਂ। ਕਹਿੰਦਾ ਤੈਨੂੰ ਬਾਹਲਾ ਦੀਂਹਦਾ, ਮੈਨੂੰ ਨਹੀਂ ਦੀਂਹਦਾ। ਮੈਂ ਕਹਿੰਦਾ ਮੈਨੂੰ ਕਦੋਂ ਦੀਂਹਦਾ? ਕਹਿੰਦਾ ਤੂੰ ਤਾਂ ਭਜਾਈ ਜਾਂਦਾ। ਮੈਂ ਕਿਹਾ ਮੈਂ ਵੀ ਅੰਦਾਜ਼ੇ ਨਾਲ ਹੀ ਜਾਂਦਾ। ਉਹ ਰੋਕ ਭਰਾਵਾ, ਕਹਿੰਦਾ ਤੈਨੂੰ ਦੀਂਹਦਾ ਨਹੀਂ। ਮੈਂ ਕਿਹਾ ਤੈਨੂੰ ਕੀ ਦੀਂਹਦਾ? ਕਹਿੰਦਾ ਮੈਨੂੰ ਤਾਂ ਡੱਕਾ ਵੀ ਨਹੀਂ ਦੀਂਹਦਾ। ਮੈਂ ਕਿਹਾ ਮੈਨੂੰ ਵੀ ਨਹੀਂ ਦੀਂਹਦਾ। ਕਹਿੰਦਾ ਗੱਡੀ ਤਾਂ ਐਂ ਭਜਾਈ ਜਾਂਦਾ। ਮੈਂ ਕਿਹਾ ਅੰਦਾਜ਼ੇ ਨਾਲ ਹੀ। ਉਹ ਤੂੰ ਰਹਿਣ ਦੇ, ਕਹਿੰਦਾ ਸਾਈਡ ਤੇ ਲਾ। ਮੈਂ ਤਾਂ ਕਹਿੰਦਾ ਤੈਨੂੰ ਦੀਂਹਦਾ। ਕਹਿੰਦਾ ਮੈਂ ਕਿਹਾ ਮੇਰੇ ਅੱਖਾਂ ਹੋਰ, ਉਹੀ ਮੈਨੂੰ ਦੀਂਹਦਾ ਜਿਹੜਾ ਤੈਨੂੰ ਦੀਂਹਦਾ। ਇਹਦਾ ਅੰਦਾਜ਼ਾ ਹੈ। ਇਹ ਪਰਛਾਵਾਂ ਜਿਹਾ ਪਿਆ, ਬ੍ਰੇਕ ਮਾਰ ਲੈਣੀ ਹੈ। ਜੇ ਕੋਈ ਐਵੇਂ ਮਿੱਟੀ ਦੀ ਚੀਜ਼ ਹੈ ਤਾਂ ਠੀਕ ਹੈ, ਜੇ ਸੱਚੀ ਦੇ ਤਾਂ ਕੜੰਬ ਹੋ ਜੂ। ਪਹਿਲਾਂ ਤਾਂ ਦੇਖੋ ਐਜੂਕੇਸ਼ਨ ਹੈ, ਪੜ੍ਹਾਈ ਹੈ। 6 ਕਲਾਸਾਂ ਪੜ੍ਹਿਆ ਪੂਰੀਆਂ। ਮੈਂ ਕਹਿੰਦਾ 6ਵੀਂ ਚੋਂ ਭੱਜ ਗਿਆ ਸੀ ਬਸ ਪੇਪਰਾਂ ਚੋਂ, 7ਵੀਂ ਚੋਂ ਭੱਜ ਗਿਆ ਮੈਂ। ਆਉਂਦਾ ਨਹੀਂ ਸੀ ਪੜ੍ਹਨਾ, ਕਿਉਂਕਿ ਮਾਸਟਰ ਉਦੋਂ ਨਾ ਭਜਾਉਂਦੇ ਹੁੰਦੇ ਸੀ, ਦੂਜੇ ਪਿੰਡ ਤੱਕ ਭਜਾਉਂਦੇ ਸੀ ਨਾ, ਸਾਨੂੰ ਵੀ ਭਜਾਉਂਦੇ ਹੁੰਦੇ ਸੀਗੇ। ਭੱਜਣ 'ਚ ਪਹਿਲੇ ਨੰਬਰ ਤੇ ਆਉਂਦੇ ਸੀ ਅਸੀਂ। ਮਾਸਟਰ ਕਹਿੰਦੇ ਯਾਰ ਸਾਨੂੰ ਸ਼ੱਕ ਹੈ ਇਹ ਬੰਦੇ ਤੇ ਵੀ ਇਹ ਪਹਿਲੇ ਨੰਬਰ ਤੇ ਆ ਨਹੀਂ ਸਕਦਾ, ਪਰ ਆਉਂਦਾ ਕਿਵੇਂ? ਅਸੀਂ ਕੀ ਕਰਨਾ ਜਦੋਂ ਹੁਣ ਜਵਾਕ ਭੱਜਦੇ ਕਿੰਨੇ ਹੁੰਦੇ ਸੀ ਉਦੋਂ ਤਾਂ ਸਾਰਿਆਂ ਨਾਲੋਂ ਮੂਹਰੇ ਨਿਕਲ ਕੇ ਭੱਜ ਲੈਣਾ। ਨਾਲ ਹੀ ਇੱਧਰ ਚਰੀ ਜੀ ਹੁੰਦੀ ਸੀ, ਪੱਠੇ ਜੇ ਲਾਏ ਵੇ, ਅਸੀਂ ਹੌਲੀ ਕਿਤੇ ਉਹ 'ਚ ਵੜ ਜਾਂਦੇ ਸੀ। ਦੂਜਿਆਂ ਨੇ ਤਗੜ ਤਗੜ ਭੱਜੇ ਜਾਣਾ ਦੂਜੇ ਪਿੰਡ ਤੱਕ। ਜਦੋਂ ਸਾਨੂੰ ਖੜਕਾ ਸੁਣਨਾ ਵੀ ਆ ਗਏ, ਅਸੀਂ ਮੂਹਰੇ ਨਿਕਲ ਕੇ ਫੇਰ ਭੱਜ ਲੈਣਾ।
ਠੀਕ ਹੈ। ਠੀਕ ਹੈ।
ਸਕੂਲ 'ਚ ਸਾਰਿਆਂ ਨਾਲੋਂ ਮੂਹਰੇ ਆ ਕੇ ਵੀ ਆਹ ਮਾਸਟਰਾਂ ਨੇ ਕਹਿਣਾ ਸ਼ਾਬਾਸ਼ ਪਹਿਲੇ ਨੰਬਰ ਤੇ ਇਹ ਹੈ, ਵੀ ਚੱਲ ਪੜ੍ਹਾਈ 'ਚ ਨਹੀਂ ਭੱਜਣ 'ਚ ਤਾਂ ਹੈ।
ਹੂੰ।
ਉਹਦਾ ਫੇਰ ਇੱਕ ਦਿਨ ਦੱਸਿਆ ਕਿਸੇ ਨੇ ਵਿੱਚੋਂ ਚੁਗਲੀ ਕਰਤੀ, ਉਹ ਕਹਿੰਦੇ ਜੇ ਤਾਂ ਇੱਥੇ ਹੀ ਬਹਿ ਜਾਂਦੇ ਆ, ਕਦੋਂ ਜਾਂਦੇ ਆ। ਉਧਰ ਪੀਟੀ ਨੇ ਉਧਰੋਂ ਸਕੂਟਰ ਮੂਹਰੇ ਲਾ ਲਿਆ, ਸਾਨੂੰ ਤਾਂ ਅਸੀਂ ਤਾਂ ਮਗਰ ਵੇਂਹਦੇ ਹੀ ਨਹੀਂ ਸੀ। ਅਸੀਂ ਤਾਂ ਪੈਰ ਚਾਲ ਸੁਣੀ ਤੇ ਭੱਜ ਲਏ ਨਿਕਲ ਕੇ ਤਕੜ ਤਕੜ। ਜਦੋਂ ਸਕੂਲ 'ਚ ਵੜ ਕੇ ਮਗਰ ਝਾਕ ਕੇ ਪੀਟੀ ਆਵੇ, ਮੈਂ ਕਿਹਾ ਆਹ ਤਾਂ ਕੰਮ ਫੜੇ ਗਏ। ਉਹ ਕਹਿੰਦਾ ਮੈਂ ਤਾਂ ਹੀ ਅੱਗੇ ਆਉਂਦਾ ਸੀ, ਕਹਿੰਦਾ ਐਂ ਪਹਿਲੇ ਨੰਬਰ ਤੇ ਆਉਂਦੇ ਹੋ ਨਾ। ਇੱਕ ਮੈਥ ਨਾਲ ਨਹੀਂ ਬਣੀ ਮੇਰੀ ਜਮੀ, ਇੱਕ ਅੰਗਰੇਜ਼ੀ ਨਾਲ ਨਹੀਂ ਬਣੀ। ਮੈਥ ਦਾ ਤਾਂ ਮੈਂ ਸਾਹਮਣੇ ਨੂੰ ਪੁੱਛਦਾ ਹੁੰਦਾ ਸੀ ਵੀ ਕਿੰਨੀਆਂ ਕਾਟੀਆਂ ਤੇ ਜੋੜ ਆਉਂਦਾ, ਉਹ ਨਹੀਂ ਪਾਉਂਦੇ ਹੁੰਦੇ ਸੀ ਐਂ ਕਾਟ। ਕੋਈ ਕਈ ਵਾਰੀ ਤਾਂ 4-4 ਵੀ ਹੁੰਦੀਆਂ ਸੀ, ਕਈ ਵਾਰੀ 3-3 ਵੀ ਹੁੰਦੀਆਂ ਸੀ। ਉਹ ਫਿਰ ਮੈਂ ਗਾਂਹ ਵਾਲੇ ਨੂੰ ਪੁੱਛਣਾ ਵੀ ਕਿੰਨੀਆਂ ਕਾਟੀਆਂ ਤੇ ਹੈ, ਉਹਨੇ ਕਹਿਣਾ ਚਾਰਾਂ ਤੇ ਆ, ਪਰ ਜਿਹੜਾ ਅੱਖਰ ਆ ਗਿਆ ਸਾਹਮਣੇ ਲੈ ਕੇ ਚੱਲ ਬਈ। ਲਓ ਜੀ, ਮਾਸਟਰ ਨੇ ਕਹਿਣਾ ਤੇਰਾ ਤਾਂ ਠੀਕ ਹੀ ਹੈ, ਮੰਨ ਲੈਣਾ ਕਹਿੰਦੇ। ਫਿਰ ਮੈਂ ਇੱਕ ਦਿਨ ਸੋਚਿਆ, ਮੈਂ ਕਿਹਾ ਯਾਰ ਉਧਰੋਂ ਘਰੋਂ ਕੁੱਟ ਪੈਂਦੀ, ਉਧਰੋਂ ਸਕੂਲ ਚੋਂ ਪੈਂਦੀ, ਤੰਗ ਹੀ ਬਹੁਤ ਆਪਾਂ ਤਾਂ। ਉਹ ਘਰੋਂ ਪੈਣੀ ਵੀ ਸਕੂਲ ਚੱਲੋ, ਸਕੂਲ ਚ ਆਉਣ ਸਾਰ ਮਾਸਟਰਾਂ ਨੇ ਢਾਹ ਲੈਣਾ ਵੀ ਕੰਮ ਨਹੀਂ ਕਰਿਆ, ਤੇ ਉਦੋਂ ਪੈਂਦੀਆਂ ਵੀ ਬਹੁਤ ਸੀ। ਮੈਂ ਕਿਹਾ ਵੀ ਆਪਾਂ ਦੋ ਮੁੰਡੇ ਸੀ ਮੇਰੇ ਨਾਲ, ਮੈਂ ਸਕੀਮ ਬਣਾਈ, ਮੈਂ ਕਿਹਾ ਵੀ ਆਪਾਂ ਕਹਾਂਗੇ ਵੀ ਸਾਨੂੰ ਮੂੰਹ ਬੰਨ੍ਹ ਕੇ ਚੱਕ ਕੇ ਲੈ ਗਏ। ਉਹ ਚੱਕਣ ਵਾਲੀ ਸਕੀਮ ਬਹੁਤ ਚੱਲਦੀ ਸੀ। ਝੋਲੇ ਚੱਕੇ ਅਸੀਂ, ਇੱਕ ਸਾਡੇ ਭੂਆ ਹੁੰਦੀ ਸੀ ਉਹਦਾ ਘੀਰਾ ਸੀ, ਅਸੀਂ ਉਹਦੇ ਚ ਧੁੰਨ ਤੇ ਨਾਨਕਸਰ ਆ ਗਏ ਅਸੀਂ। ਘਰ ਦੇ ਲੱਭਦੇ ਲੁਭਦੇ ਫਿਰਦੇ ਰਹੇ, ਬਾਬਿਆਂ ਦੇ ਬਹੁਤ ਜਾਂਦੇ ਸੀ ਲੋਕ ਉਦੋਂ। ਇੱਕ ਨਹੁੰ ਚ ਕਢਾਉਂਦੇ ਹੁੰਦੇ ਸੀ ਹਰਜੈਤ ਉਹ ਕਢਾਈ ਉਹਨਾਂ ਨੇ ਵੀ ਬੰਦੇ ਨਾ ਲੱਭਣ, ਤੇ ਸਾਡੀ ਨਾਨਕਸਰ ਵਾਲਿਆਂ ਨਾਲ ਵਿੱਚ ਬਹਿ ਗਈ। ਅਸੀਂ ਚੋਲੇ ਪਾ ਲਏ, ਅਸੀਂ ਚਿੱਟੇ ਚੋਲੇ ਪਾ ਲਏ, ਮੂੰਹ ਬੰਨ੍ਹ ਲਏ, ਅਸੀਂ ਉੱਥੇ ਟੱਲੀਆਂ। ਉੱਥੇ ਹੀ ਮੇਰੀ ਭੂਆ ਉਹ ਡੇਲੀ ਉਸੇ ਬਾਬੇ ਕੋਲੇ ਆਵੇ, ਜੀ ਸਾਡੇ ਬੱਚਾ ਗੁੰਮ ਹੈ ਜੀ, ਬਾਬਾ ਜੀ ਦੱਸੋ। ਉਹ ਜਿਹੜੇ ਨਾਲ ਦੇ ਹੁੰਦੇ ਸੀ ਸਾਡੇ, ਉਹ ਕਹਿੰਦੇ ਯਾਰ ਬੀਬੀ ਬਹੁਤ ਔਖੀ, ਇਹਨਾਂ ਦਾ ਜਵਾਕ ਗਵਾਚਿਆ ਹੋਇਆ। ਮੈਂ ਕਿਹਾ ਆਪਾਂ ਹੀ ਆ। ਉਹ ਕਹਿੰਦਾ ਦੱਸ ਦੇ। ਮੈਂ ਕਿਹਾ ਮਰਾਉਣਾ ਕੰਜਰ ਦਿਓ, ਅਸੀਂ ਤਾਂ ਭੱਜੇ ਵੇ ਆ ਘਰੋਂ। ਮੈਂ ਕਿਹਾ ਤੁਹਾਨੂੰ ਦੱਸਤਾ ਵੀ ਬੀਬੀ ਦੁਖੀ ਆ ਪਰ ਬੱਚਾ ਫਿਰਦਾ। ਉਹ ਉਸੇ ਬਾਬੇ ਨੂੰ ਪੁੱਛੀ ਜਾਵੇ ਵੀ ਸਾਡਾ ਬੱਚਾ, ਉਹ ਕਹੇ ਕੋਈ ਨਹੀਂ ਭਾਈ ਇੱਥੇ ਦਾਨ ਕਰੋ ਆ ਜਾਊਗਾ, ਇੱਥੇ ਦਾਨ ਕਰੋ। ਮੈਂ ਕਿਹਾ ਬਾਬਾ ਵੀ ਉਹੀ ਆ, ਫਿਰਦੇ ਤਾਂ ਨਾਲ ਆ ਸੀ ਐਵੇਂ। ਮੈਂ ਕਿਹਾ ਗੁੜ ਪਵਾਈ ਜਾਂਦਾ ਗਊਆਂ ਨੂੰ ਇਹ ਤਾਂ ਯਾਰ, ਕਿਤੇ ਕਹੇ ਪੱਠਿਆਂ ਦੀ ਟਰਾਲੀ ਲਾਇਓ ਫਲਾਨੇ ਥਾਂ। ਪਰ ਕਈ ਵਾਰੀ ਪਿੱਚ ਬਹਿ ਜਾਂਦੀ ਹੁੰਦੀ ਹੈ। ਅਸੀਂ ਬਾਬੇ ਨੂੰ ਕਿਹਾ ਸੀ ਕਿ ਜੀ ਅਸੀਂ ਤਾਂ ਟਰੱਕ ਤੇ ਜਾਣਾ। ਉਹਨਾਂ ਦੇ ਸ਼ਰਧਾਲੂ ਸੀ ਸ਼ੇਰਪੁਰੇ ਦੇ ਬੋਲਾ ਸਰਪੰਚ ਕਹਿੰਦੇ ਹੁੰਦੇ ਸੀ, ਉਹਨਾਂ ਦਾ ਬੇਟਾ ਸੀ ਗਿਆਨੀ, ਉਹ ਚਾਹ ਵੀ ਨਹੀਂ ਪੀਂਦਾ ਸੀ। ਉਹਨੇ ਸਾਨੂੰ ਉਹਦੇ ਨਾਲ ਚੜਾਤਾ। ਉਹਨੇ ਨਾ ਸਾਨੂੰ ਟਾਇਰ ਖੜਕਾਉਣ ਨੂੰ ਕਹਿਣਾ, ਕੁਛ ਨਾ ਕਹਿਣਾ ਸੀ, ਬਸ ਗੱਡੀ ਤੁਰ ਪੈਣੀ, ਸੌਂ ਜਾਣਾ। ਜੰਮੂ ਜਾਂਦੇ ਹੁੰਦੇ ਸੀ ਤੇ ਉਹਨੇ ਜਿੱਥੇ ਰੋਕਣਾ ਉਹਨੇ ਕਹਿਣਾ ਜਾਓ ਅੱਧਾ ਕਿਲੋ ਦੁੱਧ 'ਚ ਪੱਤੀ ਪਵਾ ਕੇ ਲਿਆਓ। ਅਸੀਂ ਕਹਿਣਾ ਯਾਰ ਅਸੀਂ ਨਹੀਂ ਪੀਣਾ। ਨਾ ਪੀਓ, ਛਿੱਤਰ ਪੈਣਗੇ, ਦੁੱਧ ਪੀਓ। ਸਾਨੂੰ ਖਵਾਉਣਾ ਪਿਆਉਣਾ ਉਹਨੇ ਘੂਰ ਕੇ। ਤੇ ਅਸੀਂ ਇੱਕ ਦਿਨ ਤਰਪਾਲਾਂ ਸਵਾਈ ਜਾਂਦੇ ਸੀ, ਘਰ ਦੇ ਆ ਖੜੇ ਆ ਗਏ। ਜਿਹੜਾ ਹਰਜੈਤ ਜੀ ਵਾਲਾ ਹੁੰਦਾ ਉਹਨੇ ਦੱਸ, ਉਹ ਕਹਿੰਦਾ ਇੰਨੇ ਵਜੇ ਜਗਰਾਉਂ ਜਾਇਓ, ਫਲਾਨੇ ਪਾਸੇ ਨੂੰ ਤੁਰ ਪਿਓ, ਤੁਹਾਡੇ ਮੂਹਰੇ ਖੜਾ ਹੋਊ। ਉਵੇਂ ਹੀ ਹੋਈ, ਪਰ ਸਾਨੂੰ ਉਦੋਂ ਕੁੱਟਿਆ ਨਹੀਂ। ਨਹੀਂ ਮੈਂ ਜਿੰਨੇ ਵਾਰੀ ਭੱਜਦਾ ਸੀ, ਸਾਡਾ ਬੁੜਾ ਸਾਈਕਲ ਤੇ ਮਗਰ ਡੰਡਾ ਲੈ ਲੈਣਾ ਉਹਨੇ, ਇਹ ਡੰਡਾ ਤੇ ਡੰਡਾ, ਮੈਂ ਭੱਜਿਆ ਆਉਣਾ ਮੂਹਰੇ, ਕੁੱਟ ਕੇ ਲਿਆਉਣਾ ਘਰੇ ਉਹਨੇ। ਉਹਦੇ ਨੀ ਕੁੱਟ ਪਈ। ਉਹਦੇ ਸਾਡੇ ਸੀ ਵਿਆਹ ਭੂਆ ਦੀ ਕੁੜੀ ਦਾ, ਉਧਰੋਂ ਤਾਂ ਵਿਆਹ ਖਰਾਬ ਸੀ। ਉਹ ਕਹਿੰਦੇ ਯਾਰ ਵੀ ਜੇ ਜਵਾਕ ਲੱਭਣਗੇ ਤਾਂ ਵਿਆਹ ਕਰਾਂਗੇ, ਨਹੀਂ ਜਵਾਕ ਹੀ ਨਹੀਂ ਲੱਭੇ। ਉਹ ਸਾਡੇ ਨਾਲ ਦਾ ਇੱਕ ਬਾਹਲਾ ਨਲਾਇਕ ਸੀ, ਉਹ ਕੰਜਰ ਦਾ ਵਿੱਚੋਂ ਭੱਜਿਆ ਆਇਆ ਸਾਡੇ ਚੋਂ। ਉਹਨੇ ਨਾਨਕਸਰ ਵਾਲੀ ਜਾਣਕਾਰੀ ਦੇ ਦਿੱਤੀ। ਹੁਣ ਨਾਨਕਸਰੋਂ ਅਸੀਂ ਖਿਸਕ ਗਏ, ਸਾਨੂੰ ਪਤਾ ਸੀਗਾ ਵੀ ਇਹ ਮਰਾਊ। ਉਹਨੇ ਜਾ ਕੇ ਉਵੇਂ ਹੀ ਦੱਸਿਆ, ਕਹਿੰਦਾ ਸਾਨੂੰ ਚੱਕ ਕੇ ਲੈ ਗਏ, ਮੂੰਹ ਬੰਨ੍ਹ ਕੇ ਗੱਡੀ 'ਚ ਸੱਟ ਲਿਆ, ਐਂ ਲੈ ਗਏ। ਜਦੋਂ ਉਹਨਾਂ ਨੇ ਫੇਰੀ ਚਪਲੀ ਦੱਸਤਾ, ਉਹਨੇ ਕਹਿੰਦਾ ਆਪ ਹੀ ਗਏ ਆ। ਉਹ ਨਾਨਕਸਰ ਫਿਰਦੇ ਆ, ਕਹਿੰਦਾ ਨਾਨਕਸਰ ਅਸੀਂ ਆਏ ਨਾ। ਤੇ ਉਹ ਉਹੀ ਗੱਲ, ਉਹ ਬਾਬੇ ਦੇ ਦੱਸਣ ਤੇ ਉਹਨਾਂ ਨੇ ਉੱਥੋਂ ਆ ਫੜੇ। ਫਿਰ ਸਾਨੂੰ ਭਾਈ ਉੱਥੇ ਲੈ ਗਏ ਵਿਆਹ, ਦੂਜੇ ਦਿਨ ਹੀ ਵਿਆਹ ਸੀ। ਸਾਰੀਆਂ ਬੁੜੀਆਂ ਮਿਲਣ ਸਾਨੂੰ, ਜਿਵੇਂ ਅਸੀਂ ਬਹੁਤ ਬਾਹਰੋਂ ਆਏ ਹੁੰਦੇ ਅਮਰੀਕਾ ਚੋਂ, ਕੋਈ ਰੋ ਕੇ ਗਲ ਲਾਵੇ ਸਾਨੂੰ, ਪੁੱਤ ਕਾਇ ਨਹੀਂ ਕਰਦਾ ਗਾਂਹ ਨੂੰ। ਉਹ ਮੈਂ ਕਿਹਾ ਤਾਂ ਚੜਾਈ ਬਹੁਤ ਆਪਣੀ, ਤਾਂ ਆਪਾਂ ਤਾਂ ਐਂ ਭੱਜਿਆ ਕਰਾਂਗੇ ਯਾਰ, ਤੇ ਇੱਜ਼ਤ ਬਹੁਤ ਮਿਲੀ। ਇੱਥੇ ਮੇਰੇ ਕੋਲੇ ਬਹੁਤ ਵਾਰੀ ਆਏ ਆ, ਪੈਸਿਆਂ ਨੂੰ ਵੀ ਆਏ ਆ, ਐਤਕੀ ਵੀ ਆਏ ਸੀ ਵੋਟਾਂ 'ਚ। ਮੈਂ ਕਿਹਾ ਨਾ ਯਾਰ, ਤੁਹਾਨੂੰ ਲੱਗਦਾ ਅਸੀਂ ਵਿਕ ਜਾਂਗੇ? ਅਸੀਂ ਕੋਈ ਵਿਕਣ ਵਾਲੀ ਚੀਜ਼ ਆ ਯਾਰ? ਨਾ ਯਾਰ, ਜਿਹੜਾ ਬੰਦਾ ਵਿਕ ਹੀ ਗਿਆ ਉਹ ਬੰਦਾ ਯਾਰ ਕੋਈ, ਉਹਦਾ ਬੰਦੇ ਦਾ ਕਿਰਦਾਰ ਹੀ ਨਹੀਂ ਰਿਹਾ, ਉਹ ਪੰਜਾਬੀ ਨਹੀਂ ਜਿਹੜਾ ਵਿਕ ਗਿਆ। ਵਿਕੇ ਤਾਂ ਅਸੀਂ ਕਰੋੜਾਂ ਰੁਪਈਆਂ ਦੇ ਨਹੀਂ ਬਾਈ, ਉੱਥੇ ਮੈਂ ਕਬਜ਼ੇ ਲੈ ਲੈ ਦਿੱਤੇ ਆਪਣੇ ਪੰਜਾਬੀਆਂ ਨੂੰ ਰਾਜਸਥਾਨ 'ਚ ਜ਼ਮੀਨਾਂ ਦੇ। ਤੁਸੀਂ ਸੁਣਿਆ ਹੀ ਆ, ਤੇ ਰੋੜੀ ਕਪੂਰੇ ਦਿਆਂ ਨੂੰ ਜ਼ਮੀਨ ਲੈ ਕੇ ਦਿੱਤੀ ਸੀ। ਵਿਕਿਆ ਤਾਂ ਮੈਂ ਉਹਨਾਂ ਦੀ ਖਾਤਰ ਨਹੀਂ ਸੀ, ਉਹਨਾਂ ਦੇ ਸਾਹਮਣੇ ਕਹਿੰਦਾ ਸੀ 10 ਲੱਖ ਲੈ ਲਾ, ਤੂੰ ਪਿੱਛੇ ਹਟ ਜਾ। ਮੈਂ ਕਹਿੰਦਾ ਉਹਦਾ ਜ਼ਮੀਨ ਪੁਰਾਣੀ ਲਈ ਵੀ ਸੀ, ਜ਼ਮੀਨਾਂ ਲਈਆਂ ਸਸਤੇ ਭਾਅ ਤੇ ਮੁੜ ਕੇ ਜ਼ਮੀਨਾਂ ਹੋ ਗਈਆਂ ਕੀਮਤੀ। ਉੱਥੇ ਸੋਲਰ ਪਲਾਂਟ ਲੱਗਣ ਲੱਗ ਗਏ। ਸੋਲਰ ਪਲਾਂਟ ਵਾਲਿਆਂ ਨੇ ਜ਼ਮੀਨ ਨੂੰ ਕੀ ਕਰਿਆ, ਹੁਣ ਜ਼ਮੀਨਾਂ ਦੇ ਜਿਹੜੇ ਦਾ 10,000 ਸੀਗਾ ਵਿੱਘੇ ਦਾ, ਉਹਦਾ ਸਿੱਧਾ ਹੀ ਲੱਖ ਹੋ ਗਿਆ। ਇੱਥੇ ਮੁੰਡਾ ਗੁਰਪ੍ਰੀਤ ਦਾ ਬਾਘੇ ਪੁਰਾਣੇ, ਉਹ ਡਾਊਨ ਚੱਲ ਗਿਆ। ਆਪਣੇ ਸਾਡੇ ਤੈਨੂੰ ਲੋਕਾਂ ਦਾ ਕਲਚਰ ਦੱਸਦਾ, ਗੁਆਂਢੀ ਦਾ। ਗੁਆਂਢੀ ਨੂੰ ਬੜਾ ਚਾਅ ਚੜ੍ਹਦਾ ਜੇ ਇੱਕ ਬੰਦਾ ਡਾਊਨ ਹੋ ਗਿਆ, ਉਹ ਬੰਦਾ ਫੇਲ ਹੋ ਗਿਆ, ਡਾਊਨ ਹੋ ਗਿਆ, ਜਮਾਂ ਖਤਮ ਹੋ ਗਿਆ। ਤੇ ਮੈਂ ਬਾਹਰ ਚ ਦਰਵਾਜ਼ਾ ਖੜਕਾਤਾ ਜਾ ਕੇ, ਤੇ ਮੈਨੂੰ ਕਹਿੰਦਾ ਬਾਈ ਪੈਸੇ ਲੈਣੇ? ਮੈਂ ਕਿਹਾ ਘਰੇ ਹੀ ਆ ਮੈਂ ਕਿਹਾ ਫੜ ਫਿਰ ਆ ਜਾ ਮੇਰੇ ਨਾਲ, ਮੈਂ ਕਿਹਾ ਨਿਕਲ ਨਾ ਜਾਵੇ। ਮੈਂ ਕਿਹਾ ਤੈਨੂੰ ਬਾਹਲਾ ਜ਼ਿਆਦਾ ਚਾਅ ਬਈ, ਮੈਂ ਲੈਣੇ।
ਹਾਂ।
ਮੈਂ ਕਿਹਾ, ਕਹਿੰਦਾ ਨਹੀਂ ਬਈ ਆਏ ਨਹੀਂ ਦੇਣੇ, ਪੋਲੇ ਕਰ ਕਰੇ, ਕਹਿੰਦਾ ਗਰਮ ਹੋ ਜੀ। ਜਦੋਂ ਮੈਂ ਅੰਦਰ ਜਾ ਕੇ ਹਾਲਾਤ ਵੇਖੇ, ਮੈਂ ਕਿਹਾ ਭਰਾਵਾ ਛੱਡੇ ਯਾਰ, ਮੈਂ ਕਿਹਾ ਯਾਰ ਬਹੁਤ ਔਖਾ ਤੂੰ। ਪਰ ਮੈਂ ਬੰਦਿਆਂ ਦੀ ਸੋਚ ਦੱਸਦਾ ਸਾਡਿਆਂ ਦੀ ਵੀ ਜੇ ਇੱਕ ਘਰ ਡਾਊਨ ਹੋ ਗਿਆ ਉਹਦੀ ਹੈਲਪ ਕਰੋ ਯਾਰ, ਉਹਨੂੰ ਮਾਰੋ ਤਾਂ ਨਾ, ਪਰ ਆਪਣੇ ਨਹੀਂ ਯਾਰ ਨਾਪਦੇ ਹੁਣ, ਹਾਂ ਹੁਣ ਨਾ ਹਿੱਲੇ ਹਨਾ, ਪਰ ਨਹੀਂ ਯਾਰ ਹੈਲਪ ਕਰਨੀ ਚਾਹੀਦੀ ਹੈ ਯਾਰ। ਜੇ ਆਪਣਾ ਕੋਈ ਗੁਆਂਢੀ ਡਾਊਨ ਆ ਉਹਦੀ ਹੈਲਪ ਕਰੋ।
ਹੂੰ।
ਮੇਰੇ ਕੋਲੇ ਉਧਰ ਮੈਂ ਰਹਿੰਦਾ ਸੀ, ਘਰਾਂ 'ਚ ਰਹਿੰਦਾ ਸੀ, ਕਾਰ ਮੇਰੇ ਕੋਲੇ ਸੀ, ਅੱਜ ਤੱਕ ਸਾਡਾ ਕੋਈ ਗੁਆਂਢੀ ਕਦੇ ਤੇਲ ਵੀ ਪਵਾਇਆ ਜੀ। ਕਿਸੇ ਦੇ ਦੁੱਖ ਦੇ ਜਾਣਾ, ਸੁੱਖ ਦੇ ਜਾਣਾ, ਛੱਡ ਕੇ ਆਉਣਾ, ਵਿਆਹ ਕਿਸੇ ਦੇ ਮੈਨੂੰ ਕਹਿਣਾ ਸਾਨੂੰ ਛੱਡਿਆ। ਮੈਂ ਤਾਂ ਟੈਂਪੂ ਵਾਲਾ ਨੂੰ ਸਵਾਰੀਆਂ ਢੋਣ ਤੇ ਹੀ ਰਹਿੰਦਾ ਸੀ। ਮੈਂ ਕਹਿਣਾ ਚਲੋ ਯਾਰ ਕੋਈ ਗੱਲ ਨਹੀਂ, ਵਿਹਲੇ ਹੈਗੇ ਛੱਡਿਆ। ਬੰਦਾ ਕੰਮ ਤਾਂ ਆਵੇ ਯਾਰ ਕਿਸੇ ਦੇ, ਬੰਦਾ ਆਇਆ ਕੀ ਲੈਣਾ ਧਰ।
ਹੂੰ।
ਬਹੁਤ ਹੁੱਕੋ ਹੁੱਕੋ ਦਾ ਵਾ ਜ਼ਿਆਦੇ ਵੱਡਾ ਬਦਮਾਸ਼ ਸੀ ਨੇ। ਬਦਮਾਸ਼ੀ ਵਾਲੇ ਨਹੀਂ ਕੱਢੀ ਰਾਜਸਥਾਨ ਚ ਅਸੀਂ ਬਾਈ, ਢਾਬੇ ਚਲਾਏ ਆ, ਟਰੱਕਾਂ ਵਾਲੇ ਦੱਸਣਗੇ ਹੁਣ ਬਾਈ ਮਨਿੰਦਰ ਤੈਨੂੰ, ਜਿੰਨੇ ਟਰੱਕਾਂ ਵਾਲੇ ਆ। ਮੈਂ ਕਹਿੰਦਾ ਵੀ ਮੈਂ ਵੀ ਪਾਉਂਗਾ ਵੀ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਆਪਾਂ ਬੰਦੇ ਕਿਹੋ ਜਿਹੇ। ਕਿਸੇ ਟਰੱਕ ਵਾਲੇ ਦਾ ਮੂੰਹ ਨਹੀਂ ਫਟਕਾਰਿਆ ਅੱਜ ਤੱਕ, ਕਿਸੇ ਟਰੱਕ ਵਾਲੇ ਨੇ ਪੈਸੇ ਮੰਗੇ ਜਵਾਬ ਨਹੀਂ ਦਿੱਤਾ ਯਾਰ, ਨੰਬਰ ਵੀ ਨਹੀਂ ਲਿਖੇ ਯਾਰ। ਕੱਲ ਮਾਨ ਨੂੰ ਇੱਕ ਬੰਦੇ ਨੇ ਦੱਸਿਆ, ਦੋ ਬੰਦੇ ਮਿਲੇ ਮਾਨ ਨੂੰ ਰਾਮਪੁਰੇ, ਦੋਨਾਂ ਨੇ ਦੱਸਿਆ, ਕਹਿੰਦਾ ਮੈਂ 70,000 ਦੇਣਾ ਬਾਬੇ ਦਾ ਯਾਰ, ਇੱਕ ਕਹਿੰਦਾ ਮੈਂ ਵੀ ਦੇਣਾ ਯਾਰ 15-20 ਹਜ਼ਾਰ। ਮਾਨ ਮੈਨੂੰ ਕਹਿੰਦਾ ਯਾਰ ਵਾਕਈ ਯਾਰ ਐਂ ਆ? ਮੈਂ ਕਿਹਾ ਹਾਂ ਬਾਈ। ਮੈਂ ਕਿਹਾ ਐ ਲੈਣਾ ਹੋਵੇ ਤਾਂ ਮੈਂ ਤਾਂ 80 70 80 ਲੱਖ ਰੁਪਏ ਲੋਕਾਂ ਤੋਂ ਲੈਣਾ ਯਾਰ।
ਹੂੰ।
ਪਰ ਆਪਾਂ ਕਹਿੰਦੇ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਜਦੋਂ ਆਪਣੋਂ ਕੰਮ ਛੱਡਤਾ ਮੈਂ ਕਿਹਾ ਪੈਸੇ ਨਹੀਂ ਗਏ ਹਨਾ, ਕਹਾਣੀ ਖਤਮ।
ਵਾਹ।
ਮੈਨੂੰ ਮੇਰੇ ਘਰ ਵਾਲੀ ਕਹਿੰਦੀ ਹੁੰਦੀ ਆ ਤੂੰ ਜਿਹਦੇ ਦੇਣੇ ਆ ਉਹਦਾ ਤੈਨੂੰ ਫਿਕਰ ਨਹੀਂ ਹੁੰਦਾ, ਜਿਹਦੇ ਲੈਣੇ ਉਹ ਤੂੰ ਮੰਗਦਾ ਨਹੀਂ। ਉਹ ਮੈਂ ਕਿਹਾ ਮੈਨੂੰ ਐ ਹੁੰਦਾ ਵੀ ਇਹ ਵੀ ਮੇਰੇ ਵਰਗਾ ਹੀ ਹੋਊ ਵਿਚਾਰਾ, ਜਦੋਂ ਮੇਰੇ ਕੋਲੇ ਹੈ ਨਹੀਂ ਇਹ ਸਾਲਾ ਕਿੱਥੋਂ ਦੇਊ। ਬੱਸਾਂ ਤੇ ਸਾਰੇ ਹੀ ਇਹੀ ਹੁੰਦੇ ਆ। ਬੱਸਾਂ ਦੇ ਨਾ ਤੁਸੀਂ ਧਿਆਨ ਨਾਲ ਸੁਣ ਲਿਓ, ਜਿਹੜਾ ਵੀ ਬੱਸ ਤੇ ਚੜ੍ਹਦਾ, ਕਨੈਕਟਰ ਦੀਆਂ ਗੱਲਾਂ, ਕਨੈਕਟਰ ਦੀਆਂ ਆਵਾਜ਼ਾਂ ਡਬਲ ਮੀਨਿੰਗ ਵਾਲੀਆਂ ਹੀ ਹੁੰਦੀਆਂ ਸਾਰੀਆਂ। ਕਨੈਕਟਰ ਨੂੰ ਦੇਖੀ ਆਵਾਜ਼ ਮਾਰੂਗਾ, ਟਿਕਟਾਂ ਲੈ ਲਓ, ਟਿਕਟਾਂ ਪਿੱਛੇ ਪਿੱਛੇ ਲੈ ਲਓ ਟਿਕਟਾਂ, ਟਿਕਟਾਂ ਬਗੈਰ ਨਾ ਹੋਵੇ ਕੋਈ। ਉਹ ਮੇਰੇ ਵਰਗੇ ਨੂੰ ਪੁੱਛਦਾ ਹੁੰਦਾ ਬਾਈ ਟਿਕਟ ਲੈ ਲਈ? ਨਹੀਂ ਬਾਈ ਹੱਥ 'ਚ ਆ। ਹਜੇ ਨਹੀਂ ਨਹੀਂ ਸਾਲਾ ਤੈਨੂੰ ਪੈਸੇ ਇਸ ਕੰਮ ਨੂੰ ਦਿੱਤੇ ਸੀ ਟਿਕਟ ਨੂੰ, ਲੈ ਦੱਸ ਹਨਾ, ਫੇਰ ਨਾ ਆਖਿਓ ਗਾਂਹ ਚੈੱਕ ਹੋ ਗਈ। ਲੈ ਇਹ ਕਿਹੜਾ ਸਾਲਾ ਚੈੱਕ ਕਰੂਗਾ ਸਾਨੂੰ ਇਹ ਹੈਂ। ਅਸੀਂ ਵੀ ਕਹਿੰਦੇ ਹੁੰਦੇ ਸੀਗੇ ਜਦੋਂ ਅਸੀਂ ਆ ਡੋਡੇ ਫੀਮ ਖਾਣ ਲੱਗੇ ਹਾਂ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਅਸੀਂ ਠੇਕਿਆਂ ਤੇ ਰਹੇ ਹਾਂ ਰਾਜਸਥਾਨ 'ਚ। ਠੇਕੇ ਆਪਣੇ ਆਪ ਦਾ ਨਾਲ ਹੁੰਦੇ ਸੀ ਠੇਕਿਆਂ 'ਚ, ਇਹ ਤਾਂ ਬੰਦ ਹੋ ਗਏ ਠੇਕੇ, ਨਹੀਂ ਅਸੀਂ ਕਾਹਦਾ ਆਉਣਾ ਸੀ ਪੰਜਾਬ 'ਚ। ਤੇ ਅਸੀਂ ਵੀ ਐਂ ਕਹਿੰਦੇ ਹੁੰਦੇ ਸੀ, ਪਰ ਉਦੋਂ ਤੋਂ ਕਹਿੰਦੇ ਕਹਿੰਦੇ ਹੁਣ ਵੀ ਅਸੀਂ ਐਂ ਕਹਿੰਦੇ ਹਾਂ, ਉਹ ਸਾਨੂੰ ਤਾਂ 20 ਸਾਲ ਹੋ ਗਏ, ਅਸੀਂ ਕਿਹੜਾ ਪੱਕੇ ਲੱਗੇ ਹਾਂ, ਖਾ ਲਾ। ਕੋਈ ਨਹੀਂ ਮੰਨਦਾ ਪੱਕੇ ਲੱਗੇ ਹਾਂ। ਤੜਕੇ ਉੱਠ ਕੇ ਆ ਜੀ, ਤੜਕੇ ਉੱਠ ਕੇ ਬਸ ਅੱਧਾ ਕੁ ਘੰਟਾ ਬੰਦੇ ਦੇ ਕੋਲੇ ਬਹਿ ਜਾਓ, ਉੱਠਣ ਨਾ ਦਿਓ ਉਹਨੂੰ। ਅੱਧੇ ਘੰਟੇ ਬਾਅਦ ਉੱਠ ਕੇ ਕਹਿ ਦੂਗਾ ਬਾਈ ਖਾਣਾ ਹੈ, ਮੈਂ ਤਾਂ ਮਰਦਾ। ਠੀਕ ਹੈ, ਸਭ ਪੱਕੇ ਲੱਗੇ ਆ ਬਾਈ। ਫੀਮ ਕੱਢ ਲਾ, 20 ਬੰਦੇ ਬੈਠੇ ਆ, 20 ਦੇ 20 ਉਂਗਲਾਂ ਲੈ ਕੇ ਆਏ ਹੋ ਜਾਣਗੇ ਦਾਲੇ ਆਏ। ਪਤੰਦਰ ਭਲਾ ਜਿਹੜੇ ਪੁੱਛ ਲਾ ਪਹਿਲਾਂ ਨਹੀਂ ਖਾਣੀ, ਨਹੀਂ ਖਾਣੀ, ਨਹੀਂ ਖਾਣੀ, ਜੋ ਕਹੇ ਹੈਗੀ ਫੀਮ ਲਿਆ ਲਿਆ, ਮੇਰੀ ਬਾਂਹ ਝਰਨ ਝਰਨ ਕਰਦੀ ਐ, ਲੈ ਦੱਸ ਇਹ ਦਵਾਈ ਹੈ ਤੇਰੀ ਝਰਨ ਝਰਨ ਤੋਂ ਹੈ। ਕੋਈ ਕਹੂ ਮੇਰੀ ਕੁੜੀ ਬਿਮਾਰ ਹੈ ਘਰੇ ਰੱਖਣੀ ਹੈ ਚੰਗੀ ਹੁੰਦੀ ਹੈ, ਕਹੂ ਬੇਬੇ ਬਿਮਾਰ ਫੀਮ ਘਰੇ ਰੱਖਣੀ ਹੈ, ਇਹ ਬੜਾ ਤਬੀਤ ਹੈ। ਮੈਂ ਕਿਹਾ ਘਰੇ ਰੱਖਣ ਨੂੰ ਸਾਲਿਓ, ਮੈਂ ਕਿਹਾ ਸਾਡੇ ਖਾਣ ਨੂੰ ਹੈ ਨਹੀਂ, ਤੁਸੀਂ ਰੱਖਣ ਨੂੰ ਭਾਲਦੇ ਆ। ਹੁਣ ਤਾਂ ਵੈਸੇ ਬੰਦਾ ਮਾਰਿਆ ਨਹੀਂ ਮਿਲਦੀ ਭਰਾਵਾ। ਮੈਂ ਤਾਂ ਪਹਿਲਾਂ ਤੋਂ ਸ਼ਰਾਰਤੀ ਆ। ਮੈਂ ਮਨਿੰਦਰ ਛੋਟਾ ਹੁੰਦਾ ਸੀ ਬਾਈ, ਤੇ ਮੈਂ ਤੇ ਮੇਰੀ ਮਾਸੀ ਦਾ ਮੁੰਡਾ, ਮੇਰੇ ਵੱਡੇ ਭਰਾ ਦਾ ਵਿਆਹ ਹੋਇਆ ਨਵਾਂ ਨਵਾਂ। ਉਹ ਕਹਿੰਦੇ ਵੀ ਵਿਆਹ ਸੀ ਨਾਨਕੀ, ਮੇਰੇ ਚਾਅ ਬੜਾ ਹੁੰਦਾ ਨਾਨਕੀ ਜਾਣ ਦਾ ਹਨਾ। ਮੈਨੂੰ ਕਹਿੰਦੇ ਵੀ ਤੂੰ ਘਰੇ ਰਹੀਂ, ਮੇਰੇ ਇੱਕ ਆਵੇ ਇੱਕ ਜਾਵੇ ਯਾਰ। ਮੈਂ ਕਿਹਾ ਯਾਰ ਮੈਂ ਘਰੇ ਰਹਾਂ, ਇਹ ਜਾਣਗੇ ਸਾਰੇ।
ਪਿੱਸੂ ਪੈ ਗਏ।
ਮੇਰੀ ਬੀਬੀ ਦੀ ਭੂਆ ਹੈ, ਸਰਪੰਚ ਹੁੰਦਾ ਸੀ ਫੁੱਫੜ ਜੀ ਜਿਹੜਾ, ਥੋੜੇ ਹੱਕ ਪੈਂਦੀ ਸੀ ਉਹਨੂੰ। ਉਹ ਸਰਪੰਚ ਹੁੰਦਾ ਸੀਗਾ ਤੇ ਕੜੁੱਕਾ ਕਰਾ ਲਿਆ ਇਹਨਾਂ ਨੇ ਰੇੜਾ। ਉਦੋਂ ਹੁੰਦੇ ਪੀਟਰ ਰੇੜੇ ਮਸ਼ਹੂਰ ਸੀ। ਮਤਲਬ ਫੁੱਫੜ ਸਾਡਾ ਮੂਹਰੇ ਬਹਿ ਗਿਆ ਏ, ਸਾਰੇ ਲੱਦ ਲਏ। ਮੈਂ ਕਿਹਾ ਵੀ ਮੈਂ ਵੀ ਜਾਣਾ। ਕਹਿੰਦੇ ਨਹੀਂ, ਮੇਰੀ ਮਾਸੀ ਦਾ ਮੁੰਡਾ ਛੋਟਾ, ਮੇਰੇ ਬੇਟੇ ਨਾਲੋਂ ਵੀ ਛੋਟਾ ਸੀਗਾ ਜਿਵੇਂ, ਉਹ ਮੇਰੇ ਨਾਲੋਂ ਛੋਟਾ ਸੀ, ਉਹਨੂੰ ਵੀ ਛੱਡ ਕੇ ਮੇਰੇ ਕੋਲੇ। ਕਹਿੰਦੇ ਦੋਨੇ ਰਹੋ, ਆ ਤੁਹਾਡਾ ਤਾਇਆ ਤੁਹਾਡੇ ਕੋਲੇ ਆ। ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ ਆਪਣੇ ਨਾਲ ਤਾਂ ਯਾਰ, ਆਪਾਂ ਤਾਂ ਮਾਰੇ ਗਏ। ਸਾਰੇ ਚੜ ਗਏ। ਮੈਂ ਕਿਹਾ ਰੱਬ ਕਰੇ ਤੁਹਾਡਾ ਘੜੁੱਕਾ ਵੱਜੇ ਕਾਹੇ 'ਚ। ਮੈਂ ਕਿਹਾ ਸਾਰੇ ਹੀ ਰਹਿ ਜਾਓ, ਅਸੀਂ ਇਕੱਲੇ ਹੀ ਰਹਿ ਜਾਈਏ। ਮੈਂ ਕਿਹਾ ਤੁਰਨ ਲੱਗੇ ਸੀ, ਬਹੁਤ ਭੈੜਾ ਝਾਕਿਆ ਫੁੱਫੜ ਸਾਡਾ ਮੇਰੇ ਵੱਲ। ਉਦੋਂ ਤਾਂ ਕੁਛ ਨਾ ਬੋਲਿਆ। ਚਲ ਉੱਠ ਗਏ। 3 ਵੱਜ ਗਏ, 2:30 3 ਮੈਂ ਕਿਹਾ ਪਹੁੰਚ ਗਏ ਹੋਣਗੇ। 2:30 3 ਵਜੇ ਮੇਰੀ ਮਾਸੀ ਦਾ ਮੁੰਡਾ ਬਾਹਰ ਨਿਕਲਿਆ, ਮੈਨੂੰ ਕਹਿੰਦਾ ਓਏ। ਮੈਂ ਕਿਹਾ ਹਾਂ। ਉਹ ਪੂਰਨ ਸੀ ਘੜੁੱਕੇ ਵਾਲਾ। ਕਹਿੰਦਾ ਪੂਰਨ ਤਾਂ ਉਹ ਫਿਰਦਾ ਹੈਗੇ। ਮੈਂ ਕਿਹਾ ਸੌਂ। ਕਹਿੰਦਾ ਉਹ ਘਕਾਉਣ ਜਿਹੇ ਵਾਲਾ ਮੋਢੇ ਤੇ ਰੱਖੀ ਫਿਰਦਾ, ਉਹ ਤਾਂ ਉਹ ਸਟੀਅਰਿੰਗ ਮੋਢੇ ਤੇ ਰੱਖੀ ਫਿਰੇ। ਮੈਂ ਭੱਜ ਕੇ ਮੈਂ ਕਿਹਾ ਪੂਰਨਾ ਆ ਕੀ ਆ? ਕਾਲੀ ਜ਼ਬਾਨ। ਮੈਂ ਕਿਹਾ ਸਾਡੇ ਵਾਲੇ ਦੱਸਦੇ ਹੈਗੇ ਕਿ ਮਰ ਗਏ, ਦੱਸਦੇ ਗੱਲ ਕੀ ਬਣੀ। ਸਾਲਾ ਪੂਰੀ ਗੱਲ ਤਾਂ ਦੱਸ ਹੁਣ। ਮੈਂ ਕਿਹਾ ਸਟੀਅਰਿੰਗ ਤਾਂ ਤੂੰ ਲਈ ਫਿਰਦਾ ਉਹਦਾ। ਉਹ ਕਹਿੰਦਾ ਇੱਥੇ ਹੀ ਖੁੱਲ ਗਿਆ, ਕਹਿੰਦਾ ਮੋੜਾਂ ਜਿਹਾਂ ਚ। ਉਹ ਸਟੀਅਰਿੰਗ ਖੁੱਲਿਆ ਮੋੜਾਂ ਜਿਹਾਂ ਚ, ਫੁੱਫੜ ਮੂਹਰੇ ਬੈਠਾ ਹੀ ਚੌੜਾ ਹੋਇਆ ਸਰਪੰਚ ਸੀਗਾ। ਉਹ ਇੰਜਣ ਤੋਂ ਦੀ ਗਿਆ ਗਾਂ ਝੋਨੇ ਚ ਐਂ ਬੈਠਾ। ਉਹ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਆ। ਉਹ ਕਹਿੰਦੀ ਹੁਣ ਤਾਂ ਉੱਠ ਖੜੋ, ਜ਼ਬਾਨ ਤਾਂ ਬਾਅਦ ਚ ਵੇਖ ਲਾਂਗੇ, ਤੇਰਾ ਕੁਛ ਟੁੱਟਿਆ ਤਾਂ। ਸ਼ਰਮ ਦੇ ਮਾਰੇ ਨੇ ਦੱਸਿਆ ਵੀ ਨਹੀਂ। ਬਾਰੇ ਬਾਹਰ ਟਰੈਕਟਰ ਲੈ ਕੇ ਭੱਜ ਗਏ। ਕਹਿੰਦੇ ਟਰੈਕਟਰ ਟਰਾਲੀ ਲਿਆਓ, ਪਹਿਲਾਂ ਹੀ ਟਰੈਕਟਰ ਟਰਾਲੀ ਲੈ ਜਾਓ। ਉਹ ਮੋੜ ਆਏ ਸੀਗੇ। ਉਹ ਪੂਰਨ ਨੂੰ ਮੈਂ ਕਿਹਾ ਤੇ ਖੜੇ ਨੂੰ ਤਾਂ ਤੂੰ 6 ਗੇੜੇ ਦੇਈ ਜਾਂਦੇ, ਸਟੀਅਰਿੰਗ ਨੂੰ ਮੈਂ ਕਿਹਾ ਖੁੱਲਣ ਵਾਲੇ ਹੀ ਸੀ ਉਹ ਯਾਰ। ਉਹ ਜੋ ਮੋੜ ਚ ਆਇਆ ਕਰਿਆ, ਉਹ ਮੁੜਿਆ ਹੀ ਨਹੀਂ, ਸਿੱਧਾ ਹੀ ਲੰਘ ਗਿਆ। ਉਹ ਵਿਚਾਰਾ ਫੁੱਫੜ ਸਾਡਾ ਕਰੇ ਇਹ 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 ਇਹ, ਉਦੋਂ ਨੂੰ ਵੱਜਿਆ ਉਹਨਾਂ ਥੱਲੇ ਜਾ ਕੇ ਫੁੱਫੜ ਇੰਜਣ ਤੋਂ ਦੀ ਉਹ ਪਿਆ। ਐ ਸਰ ਫੜ ਕੇ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ। ਉਹ ਕਹਿੰਦੀ ਫੁੱਫੜ ਜੀ ਪਹਿਲਾਂ ਐਂ ਦੱਸੋ ਕੁਛ ਟੁੱਟਿਆ ਤਾਂ ਨਹੀਂ? ਜ਼ਬਾਨ ਦੀ ਗੱਲ ਤਾਂ ਬਾਅਦ ਚ ਕਰ ਲਾਂਗੇ ਆਪਾਂ। ਸਾਨੂੰ ਜਦੋਂ ਪਤਾ ਲੱਗ ਗਿਆ, ਮੈਂ ਕਿਹਾ ਸਾਲੇ ਆਪਾਂ ਨੂੰ ਕੁੱਟਣਗੇ ਆ ਕੇ ਯਾਰ, ਆਪਣੀ ਤਾਂ ਵੱਧਰੀ ਬਣੂ। ਹੁਣ ਸਾਨੂੰ ਪਤਾ ਸੀ ਵੀ 3 ਦਿਨ ਦਾ ਵਿਆਹ ਹੁੰਦਾ ਸੀਗਾ ਨਾ, ਵੀ ਤੀਜੇ ਦਿਨ ਸ਼ਾਮ ਨੂੰ ਆ ਜਾਣਾ। ਅਸੀਂ ਪੂਰੇ ਪੱਬਾਂ ਭਾਰ ਹੋਏ ਬੈਠੇ। ਮੈਨੂੰ ਕਹਿੰਦਾ ਜਦੋਂ ਖੜਕਾ ਸੁਣਿਆ ਟਰੈਕਟਰ ਦਾ, ਪੱਤੇ ਬਾਹਰ ਚੱਲੀ, ਕਹਿੰਦਾ ਨਹੀਂ ਕੁੱਟਣਗੇ ਬਹੁਤ। ਉਦੋਂ ਛਿਟੀਆਂ ਆਮ ਹੀ ਹੁੰਦੀਆਂ ਸੀ ਆਪਣੇ ਕੰਧਾਂ ਨਾਲ ਲਾਈਆਂ।
ਹਾਂ ਹਾਂ,
ਜਦੋਂ ਟਰੈਕਟਰ ਰੁਕਿਆ ਬਾਹਰ ਚ ਟੱਪ ਗਏ ਛਿਟੀਆਂ ਤੋਂ ਦੀ। ਅਸੀਂ ਨਹੀਂ ਬੜੇ ਨੇਰੇ ਹੁੰਦੇ ਤੱਕ ਨੇਰੇ ਹੋਏ ਲੱਭ ਕੇ ਲਿਆਏ। ਮੈਂ ਤਾਂ ਮੁੰਤਾ ਕਰਕੇ ਕਹਿੰਦੇ ਨਹੀਂ ਕੁਛ ਕਹਿੰਦੇ ਘਰੇ ਸਾਲਿਓ। ਕਹਿੰਦੇ ਕਮਲਿਓ ਤੁਸੀਂ ਤਾਂ ਊਂ ਹੀ ਮਾਰਤੇ ਸੀ, ਐਂ ਥੋੜੇ ਕਹੀਦਾ ਹੁੰਦਾ ਤੁਰਨ ਲੱਗਿਆ ਨੂੰ। ਮੈਂ ਕਿਹਾ ਫਿਰ ਤੁਸੀਂ ਹੁਣ ਸਾਰਿਆਂ ਨੂੰ ਸਾਨੂੰ ਕੱਲਿਆਂ ਨੂੰ ਛੱਡ ਕੇ ਕਹਿਣੇ ਹੀ ਸੀ। ਉਹ ਕਈ ਵਾਰੀ ਕਈ ਗੱਲ ਸਾਲੀ ਵੈਸੇ ਪੂਰੀ ਹੋ ਜਾਂਦੀ ਹੈ ਯਾਰ।
ਪੂਰੀ
ਤੇ ਮੇਰਾ ਫੁੱਫੜ ਮੇਰੇ ਤੋਂ ਡਰਨ ਲੱਗ ਗਿਆ ਸੀ ਉਹ ਸਾਡਾ। ਜੇ ਮੈਂ ਕੋਈ ਗੱਲ ਕਹਿਣੀ, ਮੈਂ ਕਹਣਾ ਮੈਂ ਕੁਛ ਕਹਿ ਦੂੰ, ਉਹਨੇ ਕਹਿਣਾ ਮੂੰਹ ਬੰਦ ਰੱਖ, ਕੁਛ ਨਾ ਬੋਲੀ। ਉਹਨੂੰ ਐਂ ਲੱਗਦਾ ਹੁੰਦਾ ਵੀ ਸੱਚੀ ਜੇ ਕੁਛ ਕਹਿ ਤਾਂ ਇਹਨੇ ਹੋ ਜੂ। ਮੈਨੂੰ
ਉਹਨੇ ਮੰਨ ਲਿਆ ਵੀ ਜ਼ਬਾਨ ਕਾਲ ਗਈ ਹੈ।
ਮੇਰੀ ਮਾਸੀ ਦਾ ਮੁੰਡਾ ਕਹਿੰਦਾ ਜੇ ਇੱਕ ਅੱਧੀ ਗੱਲ ਹੋਰ ਆਪਣੀ ਪੂਰੀ ਹੋ ਜੇ, ਕਹਿੰਦੇ ਇਹ ਤੋਂ ਭਲਾ ਪੈਸੇ ਲੈ ਲੈ ਕੇ ਵੀ ਇੰਨੇ ਪੈਸੇ ਦੇ ਨਹੀਂ ਤੇਰੇ ਬਾਰੇ ਕੁਛ ਕਹਿਣ ਲੱਗੇ, ਇਹਨੇ ਦੇ ਦਿਆ ਕਰਨੇ ਆਪਾਂ ਨੂੰ ਵੀ ਫੜੋ ਯਾਰ ਦਫਾ ਹੋ ਜਾ। ਚਿੱਟੀਆਂ ਜਾਂਦੀਆਂ ਘਰਾਂ 'ਚ ਹੁਣ ਬੱਬਾ, ਵੋਟਰ ਉਹ ਨਹੀਂ ਰਹੇ, ਵੋਟਰ ਵੀ 3-3 4-4 ਮਹੀਨੇ ਦੀ ਜਮ੍ਹਾਂ ਕਰ ਲੈਂਦੇ ਆ। ਹਾਂ, ਘਰਾਂ 'ਚ ਲੜਾਈ ਪੈਂਦੀ ਐ, ਘਰਾਂ 'ਚ ਲੜਾਈ ਉਦੋਂ ਪੈਂਦੀ ਐ ਵੋਟਾਂ ਵੇਲੇ। ਇਹ ਤਾਂ ਜਨਾਨੀਆਂ ਨੂੰ ਚਾਹੀਦਾ ਵੀ ਜਿਹੜਾ ਦਾਰੂ ਛੱਡ ਕੇ ਜਾਂਦਾ ਵੀ ਅਸੀਂ ਨਹੀਂ ਵੋਟ ਪਾਉਣੀ ਉਹਨੂੰ ਭਾਈ, ਠੀਕ ਆ, ਸਾਡਾ ਇਹੀ ਪਾਊਗਾ ਜਿਹੜਾ ਤੁਹਾਡੀ ਦਾਰੂ ਪੀਂਦਾ, ਅਸੀਂ ਤਾਂ ਨਹੀਂ ਪਾਉਣੀ। ਤੁਰੇ ਫਿਰੋ, ਆਪੇ ਹਟ ਜਾਣਗੇ ਵੰਡਣੋਂ। ਜਿਹਦੇ ਦਾਰੂ ਵੰਡਣੋਂ ਹਟ ਗਏ ਉਹਦੇ ਤੁਹਾਡੇ ਕੰਮ ਵੀ ਹੋਣ ਲੱਗ ਜਾਣਗੇ। ਹੁਣ ਬਈ ਪਿੰਡ ਦਾ ਸਰਪੰਚ ਬਣਦਾ, 50 ਲੱਖ ਰੁਪਈਆ ਲਾਤਾ ਤੁਹਾਡੇ ਤੇ ਯਾਰ, ਖਵਾ ਪਿਆ ਕੇ ਉਹਨੇ, ਉਹ ਕੰਮ ਨਹੀਂ ਕਰਦਾ।
ਕਿਹੜੇ ਮੂੰਹ ਨਾਲ ਕਹਾਂਗੇ ਜਾ ਕੇ? ਅਗਲਾ ਕਹਿੰਦਾ ਬਾਈ ਜੀ ਗੇਟ ਖੋਲ ਕੇ ਪੇਟੀ ਫੜਦਾ ਸੀ, ਹੁਣ ਮੈਂ ਕਾਹਤੋਂ ਚੱਲਾਂ ਤੇਰੇ ਨਾਲ, ਪੈਸੇ ਰੱਖ ਮੈਂ ਚੱਲਦਾ। ਹੁੰਦੇ ਆ ਡੇਰੇ ਬਣਾ ਕੇ ਬੈਠੇ ਆ ਪੱਕੇ, ਉਹਨਾਂ ਨੂੰ ਚੜਾਵਾ ਆਉਂਦਾ, ਕਿਸੇ ਨੂੰ ਨਹੀਂ ਦੇਣਾ। ਚੰਗੀਆਂ ਗੱਡੀਆਂ ਬਾਬਾ, ਚੰਗੀਆਂ ਪੱਖੀਆਂ ਚੱਲਦੇ ਆ। ਹੁਣ ਬੁੜੀਆਂ ਲਾਈ ਤੇ ਜਾਂਦੀਆਂ ਇਲਜ਼ਾਮ, ਬਾਬਾ ਜੀ ਨੇ 6 ਮਹੀਨੇ ਮੇਰੇ ਨਾਲ ਰੇਪ ਕੀਤਾ। ਮੈਂ ਕਿਹਾ ਇਹ ਕਿਹੜਾ ਰੇਪ ਹੈ? ਰੇਪ ਤਾਂ ਇੱਕ ਹੀ ਹੁੰਦਾ, 6 ਮਹੀਨੇ ਹੋਈ ਗਿਆ ਸਾਲਾ, ਉਹਨੂੰ ਪਤਾ ਹੀ ਨਹੀਂ ਲੱਗਿਆ, 6 ਮਹੀਨੇ ਰੌਲਾ ਪਾਈ ਗਈ, ਰੇਪ ਹੋਈ ਗਿਆ। ਮੈਂ ਮਹਿਰੋਂ ਨੂੰ ਕਿਹਾ, ਮੈਂ ਮਹਿਰੋਂ ਨੂੰ ਕਮੈਂਟ ਕੀਤਾ, ਮੈਂ ਕਿਹਾ ਭਾਈ ਯਾਰ ਕੁੜੀ ਗਲਤ ਆ, ਵੀ ਤੂੰ ਨਾ ਮਦਦ ਕਰ ਇਹਦੀ ਹਨਾ, ਵੀ ਇਹ ਕਿਹੜਾ ਰੇਪ ਆ ਬਾਬਾ ਹੋਟਲ 'ਚ ਲੈ ਕੇ ਜਾ ਕੇ ਰੇਪ ਕਰਤਾ ਯਾਰ, ਇਹਨੂੰ ਪਤਾ ਹੀ ਨਹੀਂ ਲੱਗਿਆ ਹੋਟਲ 'ਚ ਮਗਰ ਤੁਰੀ ਗਈ ਉਹਦੇ। ਹੋਟਲ ਇਹਨੇ ਰਿਸੈਪਸ਼ਨ ਤੇ ਆਪਣਾ ਨਾਂ ਵੀ ਲਿਖਾਇਆ ਹੈ, ਸਾਈਨ ਵੀ ਕੀਤੇ ਹੈ, ਤੇ ਇਹਨੂੰ ਨਹੀਂ ਪਤਾ ਹੀ ਹੋਟਲ 'ਚ ਹੁਣ ਬਾਬਾ ਮੈਨੂੰ ਨਾਮ ਤਾਂ ਦੇਣ ਨਹੀਂ ਲੱਗਾ ਜਿੱਥੇ ਲੈ ਕੇ ਵੜ ਚੱਲਿਆ ਹੈ। ਮਤਲਬ ਕਿ ਇਹ ਹੁਣ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, 5 ਮੁਲਕ ਸਾਡੇ ਮੋਦੀ ਦੇ ਸਿਰ ਤੇ ਬੈਠੇ ਆਏ, ਨਿਊਜ਼ੀਲੈਂਡ ਵਗੈਰਾ ਸਾਰੇ, ਅਮਰੀਕਾ ਵਗੈਰਾ ਆਏ ਬੈਠੇ ਆ ਬਈ। ਇਹ ਬਹੁਤ ਵੱਡੀ ਅੰਦਰਲੀ ਗੱਲ ਆ। ਉਹ ਕਹਿੰਦੇ ਦੇ ਪੰਜਾਬ ਇਹਨਾਂ ਦਾ, ਯੂਐਨ ਬਹਿ ਗਈ ਬਈ, ਇਹ ਅੰਦਰ ਖਾਤੇ ਚੱਲੀ ਜਾਂਦੀ ਗੱਲ, ਬਹੁਤ ਸਿਖਰਾਂ ਤੇ ਹੈ ਇਹ ਪੰਜਾਬ ਦੀ ਵੰਡ ਬਾਰੇ। ਇਹ ਗੱਲ ਸਾਹਮਣੇ ਆ ਜੂਗੀ ਸਾਰਿਆਂ ਦੇ, ਹਾਂ ਵੀ ਕਿੱਥੋਂ ਤੱਕ ਦਿੰਨਾ ਇਹਨਾਂ ਦਾ ਏਰੀਆ ਦੇ, ਵੀ ਪੰਜਾਬੀਆਂ ਦਾ ਸਿੱਖਾਂ ਦਾ ਕਿੱਥੋਂ ਤੱਕ ਬਣਦਾ ਏਰੀਆ ਦੇ ਇਹਨਾਂ ਦਾ। ਹਿਮਾਚਲ ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਤੇ ਆਪਣਾ ਬੈਠਾ ਉਹਦੇ ਗੱਲ ਤੇ। ਇਹ ਤਾਂ ਹੀ ਨਹੀਂ ਬੋਲਦੇ ਹੁਣ, ਰੁਲੇ ਜੇ ਪਈ ਆ ਸਰਕਾਰਾਂ, ਸਿੱਖ ਰੌਲਾ ਨਹੀਂ ਪੈਂਦਾ। ਕੈਪਟਨ ਵਿਚਾਰਾ ਕੁੱਟਿਆ ਗਿਆ, ਹੁਣ ਮੋਦੀ ਵਰਗੇ ਬੋਲੇ, ਉਹਨਾਂ ਨੂੰ ਤਾਂ ਉਧਰੋਂ ਫਿਕਰ ਪਿਆ ਵਾ, ਉਧਰ ਗਲ ਤੇ ਬੈਠੇ ਡੰਡੇ ਧਰੀ। ਉਹਨਾਂ ਨੂੰ ਇੱਕ ਕੈਪਟਨ ਕੀ, ਉਹਨਾਂ ਨੂੰ ਸਾਰੇ ਜਾਂਦੇ ਦੀਂਹਦੇ ਆ। ਉਹਨਾਂ ਨੇ ਕਿਹਾ ਵੀ ਕਰਾਂਗੇ ਕੀ, ਤੇ ਮਗਰ ਰਹਿ ਵੀ ਕੀ ਜਾਣਾ ਇਹਨਾਂ ਦੇ ਪੱਲੇ ਮੱਛੀਆਂ। ਮੱਛੀਆਂ ਨੂੰ ਭਲਾ ਭਾਸ਼ਣ ਸੁਣਾ ਦਿਆ ਕਰਨ ਜਾ ਕੇ, ਜਾਂ ਧੋਤੀਆਂ ਵਾਲੇ ਬੈਠੇ ਹੋਇਆ ਕਰਨਗੇ ਮੂਹਰੇ, ਉਹਨਾਂ ਨੂੰ ਕੀ ਕਰ ਲੈਣਗੇ। ਮੁਲਾਕਾਤ ਕਰਕੇ ਕਹਿ ਕੇ ਆਇਆ ਸੀ, ਲੱਖਾ ਸਿਧਾਣਾ ਸਭ ਤੋਂ ਪਹਿਲਾਂ ਮਾਇਆਵਤੀ ਵੱਲੋਂ ਇਲੈਕਸ਼ਨ ਲੜਨ ਲੱਗਿਆ, ਹਾਥੀ ਵਾਲਿਆਂ ਵੱਲੋਂ, ਯੂਪੀ ਵਾਲੇ। ਮੈਂ ਕਿਹਾ ਨਾ ਲੱਖੇ ਨਾ, ਰਹਿਣ ਦੇ, ਮੈਂ ਕਿਹਾ ਖਰਾਬ ਕਰਨਗੇ। ਉਹੀ ਗੱਲ ਹੋਈ, ਉਹ ਮੁੜ ਕੇ ਚੱਲ ਮਨਪ੍ਰੀਤ ਬਾਦਲ ਨਾਲ ਲੜਿਆ। ਤੇ ਲੋਕ ਸਾਡੇ ਬਹੁਤ ਵੱਧ ਚੜ ਕੇ ਪੰਪ ਮਾਰ ਮਾਰ ਕੇ ਬੰਦੇ ਦੇ ਮਗਰ ਤੁਰਦੇ ਆ, ਪਰ ਵੋਟਾਂ ਵੇਲੇ ਕੋਈ ਨਹੀਂ ਪਿਆਉਂਦਾ ਬਈ। ਵੋਟਾਂ ਵੇਲੇ ਹੁਣ ਜਿਹੜਾ ਮਾਤੜ ਬੰਦਾ ਹੁੰਦਾ, ਸੱਚਾ ਬੰਦਾ ਹੁੰਦਾ, ਉਹ ਦਾਰੂ ਦੂਰੂ ਨਹੀਂ ਪਿਆਉਂਦਾ। ਇਹ ਵੋਟਾਂ ਨਹੀਂ ਪਾਉਂਦੇ ਬਾਬਾ। ਸ਼ਰਾਬੀਆਂ 'ਚ ਇਮਾਨਦਾਰੀ ਬਹੁਤ ਹੈ, ਇੱਕ ਤਾਂ ਸਾਲੇ ਸ਼ਰਾਬ ਪੀ ਕੇ ਵੋਟ ਵੀ ਨਹੀਂ ਪਾਉਂਦੇ, ਗਲਤ ਪਾਉਣਗੇ ਵੀ ਉਹਨੂੰ ਜਿਹਦੀ ਪੀਤੀ ਹੈ। ਮਿੰਟੂ ਦੇ ਕਿੱਸੇ ਹੀ ਸੁਣਾਇਆ ਕਰਾਂਗੇ ਆਪਾਂ, ਬਹੁਤ ਆ ਹਜੇ ਮਿੰਟੂ ਦੇ ਤਾਂ ਇੰਨੇ ਪਏ ਆ, ਮੈਂ ਕਹਿੰਦਾ ਛੱਡ ਹੀ ਗੱਲ ਦੇ। ਮਿੰਟੂ ਨੇ ਬਹੁਤ ਬਾਜਿਆਂ 'ਚ ਗਾਰੇ ਪਾਏ ਆ, ਬੜਾ ਕੁਛ ਕਰਿਆ ਉਹਨੇ। ਪੀਪਣੀਆਂ ਵਾਲੇ ਨੇ ਤਾਂ ਜਿਹੜਾ ਵਜਾਉਂਦੇ ਹੁੰਦੇ ਸੀ ਅੱਗੇ ਨੱਪ ਕੇ, ਮਿੰਟੂ ਉਹਨੂੰ ਕਹਿੰਦਾ ਬਾਈ ਵਜਾ ਲੈਣ ਦੇ। ਹੁਣ ਮਿੰਟੂ ਦੇ ਕੰਨ ਤੇ ਮਰੀ, ਕਹਿੰਦਾ ਚੱਲ ਸਾਲਾ ਵਜਾ ਲੈਣ ਦਿੰਦਾ। ਮਿੰਟੂ ਹੁਣ ਜਵਾਕ ਸੀ, ਮਿੰਟੂ ਦੂਜੇ ਨੂੰ ਪੁੱਛਣ ਲੱਗ ਜਾ ਕੇ ਵੱਜਦਾ ਕਿਵੇਂ ਆ? ਕਹਿੰਦਾ ਉਹ ਕਹਿੰਦਾ ਆਹ ਹਵਾ ਅੰਦਰ ਨੂੰ ਖਿੱਚਦਾ, ਆਹ ਬਾਹਰ ਨੂੰ ਛੱਡਦਾ। ਮਿੰਟੂ ਨੇ ਜਿਹੜਾ ਅੰਦਰ ਨੂੰ ਖਿੱਚਦਾ ਸੀ ਉਹ ਤੋਂ ਨਾਲੀ ਚੱਕ ਕੇ ਗਾਰਾ ਭਰਤਾ ਉਹਦੇ 'ਚ, ਉਹ ਪਾਸੇ ਗਿਆ ਵਾ ਸੀ। ਉਧਰੋਂ ਬਰਾਤ ਵਾਲੇ ਐਂ ਖੜ ਗਏ, ਚੱਲ ਵੀ ਵਜਾ ਬਈ ਚੱਲ। ਉਹ ਕਹਿੰਦਾ ਉਹ ਖਿੱਚੇ ਨਾ, ਹੁਣ ਉਹ ਗਾਰਾ ਫਸ ਗਿਆ ਉਹਦੇ 'ਚ। ਉਹ ਹੁਣ ਫੇਰ ਕਹੇ ਦੁਬਾਰਾ ਫੇਰ ਉਦੋਂ ਐ ਪੈਂਤਰੇ ਤੇ ਵਜਾ ਕਰਨ ਨੱਚਣ ਨੂੰ, ਚੱਲ ਬਈ। ਉਹ ਹੁਣ ਵੱਜੇ ਨਾ, ਉਹਨਾਂ ਨੇ ਚੌਥੀ ਹਟਾ ਲਿਆ। ਇਹ ਜਿਹੜੇ ਕਹਿੰਦੇ ਸਾਡੇ ਮੋਸ਼ਨ ਬਣੀ, ਹੁਣ ਵਜਾਉਂਦਾ ਨਹੀਂ। ਮੈਂਟੂ ਕਟਾਕ ਟੂ ਕੇ ਕਹਿੰਦਾ ਕਿਵੇਂ? ਕਹਿੰਦਾ ਤੂੰ ਕੀ ਮਾਰਿਆ ਸੀ?
ਇੱਕ ਹੀ ਮਾਰਿਆ ਸੀ।
ਤੇਰੇ ਵੇਖਿਆ ਕਿੰਨੀਆਂ ਪਈਆਂ। ਭੱਜਿਆ ਜਾਂਦਾ, ਕਹਿੰਦਾ ਤੇਰੇ ਗਾਰੇ 'ਚ ਪੀਪਣੀ ਚ ਗਾਰਾ ਹੈ, ਕਹਿੰਦਾ ਤੂੰ ਨਹੀਂ ਘਰੇ ਜਾ ਕੇ।
ਹਾਂ।
ਬਾਹਲਾ ਸ਼ਰਾਰਤੀ ਹੁੰਦਾ ਸੀ, ਸਹੁੰ ਲੱਗੇ।
ਹੂੰ।
ਹੁਣ ਵੀ ਉਵੇਂ ਹੀ ਆ ਉੱਥੇ ਵੀ। ਤੇਰਾ ਮਿੰਟੂ ਦੇ ਪਿਓ ਨੇ ਸੁੱਖੇ ਵਾਲੇ ਨੂੰ ਕਹਿਤਾ, ਤੁਰੇ ਜਾਂਦੇ ਨੇ ਆ ਸ਼ਿਵਰਾਤਰੀ ਤੇ ਭੰਗ ਦੇ ਪਕੌੜੇ ਕੱਢਦਾ ਹੁੰਦਾ, ਕਹਿੰਦਾ ਅੱਜ ਇੱਕ ਪਕੌੜਾ ਦੇਈਂ ਛਕਾਂਗੇ। ਉਹਨੇ ਦੋ ਦੇ ਤੇ ਮਿੰਟੂ ਤੁਰਿਆ ਜਾਂਦਾ ਸੀ, ਕਹਿੰਦਾ ਆਹ ਤੇਰੇ ਡੈਡੀ ਨੂੰ ਫੜਾ ਦੀ। ਮਿੰਟੂ ਨੇ ਭਾਈ ਜਦੋਂ ਮਾੜਾ ਜਿਹਾ ਖਾਧਾ ਤੇ ਸਵਾਦ, ਮਿੰਟੂ ਅੱਧਾ ਖਾ ਗਿਆ ਤੁਰਿਆ ਆਉਂਦਾ ਰਾਹ 'ਚ, ਅੱਧਾ ਮਿੰਟੂ ਦੀ ਬੀਬੀ ਖਾ ਗਈ। ਉਹਨੇ ਕਿਹਾ ਵੀ ਚੱਲ ਵੀ ਪਕੌੜੇ ਆ ਨਾ ਤੇਰੇ ਡੈਡੀ ਨੇ ਬਣਾਏ ਆ।
ਹਾਂ।
ਤੇ ਭਾਈ ਇਹਨਾਂ ਨੂੰ ਨਸ਼ਾ ਆ ਗਿਆ, ਮਾਂ ਪੁੱਤਾਂ ਨੂੰ ਨਸ਼ਾ ਆ ਗਿਆ ਜ਼ਿਆਦੇ। ਮਿੰਟੂ ਹੱਸੀ ਜਾਵੇ, ਬੁੜੀ ਰੋਈ ਜਾਵੇ, ਸਮਝ ਆਵੇ ਨਾ ਕਿ ਇਹਨੂੰ। ਗੁਆਂਢਣ ਆ ਗਈ, ਮਿੰਟੂ ਦੀ ਮਾਂ ਉਹਦੇ ਗਲ ਲਾ ਕੇ ਚੀਕਾਂ ਲੱਗ ਗਈ ਮਾਰਨ, ਤੇ ਉਹ ਵੀ ਵਿਚਾਰੀ ਲੱਗ ਗਈ ਰੋਣ। ਉਹਨੇ ਕਿਹਾ ਵੀ ਕੋਈ ਤੇ ਰਿਸ਼ਤੇਦਾਰੀ ਚ ਮਰਗ ਹੋ ਗਈ ਜਾਂ ਨੇੜੇ ਤੇੜੇ ਵੀ, ਜਾਂ ਮਿੰਟੂ ਦਾ ਪਿਓ ਨਹੀਂ ਦੀਂਦਾ, ਵੀ ਗੱਲ ਕੀ ਬਣ ਗਈ, ਸਮਝ ਨਹੀਂ ਆਉਂਦੀ। ਤੇ ਮਿੰਟੂ ਪਾਸੇ ਬੇਟਾ ਬੱਖੀਆਂ ਫੜ ਕੇ ਹੱਸੀ ਜਾਵੇ, ਉਹ ਕਹਿੰਦੀ ਆਹ ਹੱਸੀ ਜਾਂਦਾ, ਗੱਲ ਕੀ ਹੈ ਇਹ? ਉਹਨੇ ਫਟਾਫਟ ਆਪਦੇ ਘਰ ਵਾਲਾ ਲਿਆਂਦਾ। ਉਹ ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਹੱਸੀ ਜਾਂਦਾ, ਇੱਕ ਚੀਕਾਂ ਮਾਰੀ ਜਾਂਦੀ, ਕੋਈ ਗੱਲ ਹੈ ਇਹਨਾਂ ਦੇ।
ਹਾਂ।
ਉਹ ਭਾਈ ਆ ਗਏ ਤੇ ਉਹ ਕਹਿੰਦਾ ਵੀ ਇਹ ਤਾਂ ਕੋਈ ਓਪਰੀ ਸ਼ੈ ਹੋ ਗਈ ਇਹਨਾਂ ਨੂੰ ਤਾਂ। ਉਹ ਭਰਾ ਡਾਕਟਰ ਲਿਆਏ ਪਹਿਲਾਂ ਤਾਂ, ਡਾਕਟਰ ਨੂੰ ਸਮਝ ਨਾ ਆਵੇ। ਉਹ ਜਿਹੜੀ ਬੁੜੀ ਆਵੇ, ਮਿੰਟੂ ਦੀ ਮਾਂ ਫੜੇ ਗਲ ਲਾ ਕੇ ਚੀਕਾਂ, ਫੜੇ ਗਲੋਂ ਚੀਕਾਂ। ਉਹ ਕਹਿੰਦੇ ਭੈਣ ਮਿੰਟੂ ਨੂੰ ਸੁਣ, ਮਿੰਟੂ ਹੱਸਣ ਤੇ ਜ਼ੋਰ ਦਿੱਤਾ। ਉਹ ਕਹਿੰਦਾ ਉਦੋਂ ਨੂੰ ਕਿਤੇ ਡਾਕਟਰਾਂ ਦੇ ਜਦੋਂ ਨਾ ਸਮਝੇ, ਉਧਰ ਉਹਦਾ ਡੈਡੀ ਆ ਗਿਆ। ਉਹ ਕਹਿੰਦਾ ਡਾਕਟਰ ਹਸਪਤਾਲ ਲੈ ਚਲੋ, ਗੱਲ ਕੀ ਬਣ ਗਈ ਯਾਰ? ਕਹਿੰਦਾ ਗੱਲ ਕੀ ਬਣ ਗਈ?
ਹੂੰ।
ਕਹਿੰਦਾ ਓਏ ਹੋਏ, ਕਹਿੰਦਾ ਯਾਰ ਮੈਂ ਉਹਨੂੰ ਕਿਹਾ ਸੀ ਕਲੰਨ ਨੂੰ ਸੁੱਖੇ ਵਾਲਾ ਪਕੌੜਾ ਜਿਹਾ ਦੇ ਆਈ, ਕਿਤੇ ਜਵਾਕਾਂ ਨੂੰ ਤਾਂ ਨਹੀਂ ਫੜਾਤਾ। ਉਹ ਇੱਕ ਉਹਦੇ ਕੋਲੇ ਭੱਜਿਆ, ਕਹਿੰਦਾ ਹਾਂ ਮਿੰਟੂ ਨੂੰ ਦਿੱਤੇ ਸੀ ਦੋ, ਕਹਿੰਦਾ ਉਹ ਖਾ ਗਏ। 3 ਦਿਨ ਦਾਖਲ ਰੱਖੇ, ਫੇਰ ਜਾ ਕੇ ਸੈਟਲਮੈਂਟ ਬੈਠੀ।
ਉਹ ਹੱਸੀ ਜਾਂਦਾ।
ਉਹ ਜਦੋਂ ਹਸਪਤਾਲ ਲਿਜਾਣ ਲੱਗੇ, ਮਿੰਟੂ ਰੋਣ ਲੱਗ ਗਿਆ, ਬੇਬੇ ਹੱਸਣ ਲੱਗ ਗਈ। ਉਹ ਕਹਿੰਦੇ ਅਸਰ ਉਲਟ ਹੋ ਗਿਆ ਕਿ ਹੁਣ ਆ ਕੇ ਮਿੰਟੂ ਰੋਣ ਲੱਗ ਗਿਆ। ਹਾਂ, ਅਸੀਂ ਮੇਲੇ 'ਚ ਉੱਠ ਗਏ, ਪੈਗ ਲਾਉਣ ਲੱਗ ਗਏ ਤਖਤੂਪੁਰੇ। ਪਤਾ ਨਹੀਂ ਕਿਵੇਂ ਪੰਗਾ ਲੈ ਲਿਆ ਕੰਜਰ ਦੇ ਨੇ ਹੋਟਲ ਵਾਲੇ ਨਾਲ।
ਹੂੰ।
ਹਨੇਰੇ ਹੋਏ, ਹੁਣ ਮੇਲੇ ਵਾਲਿਆਂ ਦੀ ਵੀ ਪੀਤੀ ਹੁੰਦੀ ਆ ਹੋਟਲ ਵਾਲਿਆਂ ਦੀ। ਬਾਈ ਉਹ ਤਾਂ ਇੱਕ ਵੀ ਨਿਕਲ ਝਾਰਨੀ ਲੈ ਕੇ, ਚਮਟਾ ਲੈ ਕੇ, ਦੋ ਵੀ ਨਿਕਲ, ਤਿੰਨ ਵੀ ਨਿਕਲ, ਅਸੀਂ ਤਾਂ ਚਾਰ ਕੁ ਜਾਣੇ ਸੀ। ਮਿੰਟੂ ਭੱਜ ਲਿਆ, ਸਾਰੇ ਮਗਰ ਲਾ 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 ਦੂ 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 ਦੂ। ਜਿਹਨੇ ਪੰਗਾ ਲਿਆ ਸੀ ਉਹ ਹੁਣ ਇੱਕ ਪਾਸੇ, ਹੁਣ ਦੋ ਨਿਕਲ ਗਏ ਮਿੰਟੂ ਤੇ ਉਹ, ਇਹ ਬਿਲਾਸਪੁਰ ਨੂੰ ਪੈ ਗਏ ਸਾਰੇ ਝਾਰਨ ਵਾਲੇ ਇਹਨਾਂ ਮਗਰ। ਹੁਣ ਮਿੰਟੂ ਨੂੰ ਨਾ ਤਾਂ ਪਤਾ ਲੱਗੇ ਵੀ ਮੇਰੇ ਮਗਰ ਹੈ ਕਿ ਇਹਦੇ ਮਗਰ ਆਉਂਦੇ, ਕੁੱਟਣਗੇ ਜ਼ਰੂਰ। ਉਹ ਮਿੰਟੂ ਉਹਨੂੰ ਕਹਿੰਦਾ ਤੂੰ ਹੋਰ ਪਾਸੇ ਨੂੰ ਭੱਜ ਲਾ, ਅਖੇ ਤੂੰ ਮਗਰ ਮੁੜ ਜਾ, ਇੱਧਰ ਨੂੰ ਭੱਜ ਲਾ ਬਾਣਾ ਨੂੰ। ਕਹਿੰਦਾ ਨਾ ਮੈਂ ਤਾਂ ਤੇਰੇ ਮਗਰ ਹੀ ਚੱਲੂ। ਮਿੰਟੂ ਕਹਿੰਦਾ ਮੈਂ ਕਿਹਾ ਵੀ ਇਹ ਕਟਾਊ ਸਾਲਾ। ਕਹਿੰਦਾ ਮੇਰੀਆਂ ਬੱਖੀਆਂ ਰਹਿ ਗਈਆਂ। ਕਹਿੰਦਾ ਉਧਰੋਂ ਉਹ ਭਾਗੀਆਂ ਨੂੰ ਮੁੜ ਗਿਆ, ਮੈਂ ਬਿਲਾਸਪੁਰ ਨੂੰ ਲੰਘ ਗਿਆ। ਕਹਿੰਦਾ ਉਹ ਸਾਰੇ ਝਾਰਨ ਵਾਲੇ ਭਾਗੀਆਂ ਨੂੰ ਮੁੜ ਗਏ। ਕਹਿੰਦਾ ਮੈਂ ਖੜ ਗਿਆ। ਕਹਿੰਦਾ ਮੈਂ ਕਿਹਾ ਮੈਂ ਭੁਲੇਖੇ 'ਚ ਹੀ ਭੱਜਿਆ ਯਾਰ, ਸਾਲੇ ਹੈ ਤਾਂ ਉਹਦੇ ਮਗਰ ਸੀ। ਕਹਿੰਦਾ ਉਦੋਂ ਮਤਲਬ ਕਿ ਡਰ ਡੂਰ ਨਹੀਂ ਹੁੰਦਾ ਸੀਗਾ ਲੜਾਈ ਪੜਾਈ ਦਾ ਵੀ ਆਪਾਂ ਲੜਨਾ ਜਾਂ ਨਹੀਂ।
ਹੂੰ।
ਤੇ ਮਿੰਟੂ ਨੇ ਨਾ ਲੜਿਆ ਨਾ ਕਰਿਆ, ਉੱਠ ਕੇ ਤਿੰਨਾਂ ਦੇ ਨਾਲੋਂ ਹੀ ਭੱਜ ਲਿਆ। ਉਹਨੇ ਆਖਿਆ ਵੀ ਝਾਰਨੀਆਂ ਕੱਢ ਲਈਆਂ ਕੀ ਮੇਰੇ ਮਾਰਨ। ਹੁਣ ਹੋ ਗਿਆ ਉਹਦੇ ਮੂਹਰੇ ਜਿਹੜਾ ਲੜਿਆ ਸੀ, ਉਹ ਤਾਂ ਉਹਦੇ ਮਗਰ ਪਏ ਵੇ ਊਂ ਹੀ 70 ਤੇ ਜਾਵੇ। ਫੋਟੋ ਲਵਾਉਣ ਲੱਗੇ ਮੈਂ ਤੇ ਮਿੰਟੂ ਮੋਟਰ ਸਕੂਟਰ ਤੇ, ਕਿਸੇ ਦਾ ਸਕੂਟਰ ਖੜਾ ਐਵੇਂ ਬਹਿ ਗਏ। ਮੇਲੇ 'ਚ ਵੀ ਲਵਾਉਂਦੇ ਹੁੰਦੇ ਨਾ ਇਹੋ ਜਿਹੀਆਂ ਜੀਪਾਂ ਜਿਹੀਆਂ ਹੁੰਦੀਆਂ ਜੀ ਹਨਾ।
ਹੂੰ, ਫੀਲਿੰਗ ਲੈ ਕੇ
ਅਸੀਂ ਫੋਟੋ ਲਵਾਈ ਆਏ, ਮੈਂ ਐ ਬੈਠਾ ਐ ਫੋਟੋ ਖਿੱਚਤੀ। ਮਿੰਟੂ ਕਹਿੰਦਾ, ਮੈਂ ਕਿਹਾ ਚੱਲ ਮਿੰਟੂ ਤੇਰੀ ਵੀ ਖਿੱਚ ਗਈ। ਮਿੰਟੂ ਕਹਿੰਦਾ ਹਾਂ ਯਾਰ ਸਟੂਡੀਓ ਵਾਲਾ ਸਾਡਾ ਸੱਦਿਆ ਵਾ। ਮਿੰਟੂ ਨੂੰ ਕਹਿੰਦਾ 1 ਮਿੰਟ ਰੁਕ ਜੀ ਬਾਈ। ਮਿੰਟੂ ਨੇ ਚੱਕਾ ਭਜਾਇਆ ਉਹਦਾ ਮਗਰਲਾ ਪੂਰਾ ਜ਼ੋਰ ਨਾਲ, ਘੁਮਾ ਕੇ ਉੱਤੇ ਬਹਿ ਕੇ ਕਹਿੰਦਾ ਛੇ ਛੇਤੀ ਖਿੱਚਦੇ, ਚੱਕਾ ਖੜਨ ਤੋਂ ਪਹਿਲਾਂ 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 ਖਿੱਚਦੇ। ਕਹਿੰਦਾ ਉਹਨੇ ਖਿੱਚਤੀ, ਕਹਿੰਦਾ ਹੁਣ ਚੱਕਾ ਘੁੰਮਿਆ ਜਾਂਦਾ ਹੋਊ, ਕਹਿੰਦਾ ਐਂ ਲੱਗੂ ਸੱਚੀ ਚੱਲੀ ਜਾਂਦਾ। ਉਹ ਫੋਟੋ ਵਾਲਾ ਕਹਿੰਦਾ ਬਾਈ ਫੋਟੋ ਐ ਇਹ। ਕਹਿੰਦਾ ਉਹ ਤਾਂ ਖੜਿਆ ਹੀ ਦਿਸਣਾ। ਕਹਿੰਦਾ ਹਾਂ, ਪਰ ਕਹਿੰਦਾ ਮੈਂ ਤਾਂ ਕੀ ਘੁੱਕੇ ਹੈ। ਕਹਿੰਦਾ ਉਹ ਫੋਟੋ ਤੇ ਕਿਵੇਂ ਘੁੱਕੂਗਾ ਬਾਈ।
ਫੋਟੋ ਤੇ ਗਿਆ।
ਹੈ ਨਾ, ਉਦੋਂ ਦਿਮਾਗ ਇੰਨੇ ਕੀ ਹੁੰਦੇ ਸੀ ਨਾ। ਇਹਨਾਂ ਦੇ ਬਾਹੋ ਆ ਗਿਆ ਮੰਗਣ ਵਾਲਾ ਆ ਗਿਆ ਜੋਗੀ, ਜਿਹੜੇ ਫਿਰਦੇ ਹੁੰਦੇ ਨਾ ਮੂੰਹ ਹੱਥ ਵੇਖਣ ਵਾਲੇ ਪਿੰਡਾਂ 'ਚ ਜਾਲੀ। ਅਸੀਂ ਪੈਗ ਲਾਈ ਜਾਈਏ ਬੈਠੇ ਆਂ, ਮੀਟ ਮੂਟ ਪਾਇਆ ਵਾ, ਇਹਦਾ ਚਾਰ ਪਾਉਂਦਾ ਹੁੰਦਾ ਸੀ ਬਹੁਤ ਵਧੀਆ ਬੱਕਰੇ ਦਾ ਮੈਂਟੂ। ਅਸੀਂ ਪੈਗ ਲਾਈਏ, ਬਾਬਾ ਜੈ ਹੋ ਪਿਆਰੇ, ਖੈਰ ਪਾਓ ਭਾਈ। ਆ ਜਾ ਬਾਬਾ, ਮੈਂ ਕਿਹਾ ਲੰਘਿਆ ਆਇਆ, ਮੈਂ ਕਿਹਾ ਛਕ ਲਾ। ਉਹ ਬਾਬੇ ਨਹੀਂ ਛਕਦੇ। ਮੈਂ ਕਿਹਾ ਪੈਗ ਲਾ ਲਾ, ਘਰ ਦੀ ਆ, ਦੇਸੀ ਆ। ਅੱਛਾ, ਆਪ ਬਣਾਈ ਆ? ਹਾਂ, ਥੋੜਾ ਜਿਹਾ ਪਾ ਦਿਓ। ਕਹਿੰਦਾ ਬਾਬੇ ਨੇ ਲਾ ਲਿਆ। ਅੱਛਾ, ਡਲੇ ਬਣੇ ਡਲੇ? ਹਾਂ, ਲਿਆ ਥੋੜਾ ਜਿਹਾ ਦੇ ਦਿਓ। ਬਾਬੇ ਨੇ ਤਿੰਨ ਚਾਰ ਪੈਗ ਲਾ ਕੇ ਕਹਿੰਦਾ ਕੋਈ ਘਟਨਾ ਹੀ ਦੱਸ ਦਿਓ, ਤੇਰੇ ਨੇੜੇ ਤੇੜੇ ਹੋਈ 2 ਰੁਪਈਏ ਬਣਾ ਲਾਂਗੇ। ਉਹ ਮੈਂਟੂ ਕੇ ਦੂਜੇ ਤੀਜੇ ਘਰੇ ਮੁੰਡਾ ਮਰਿਆ ਸੀ ਕਿਤੇ, ਨਵਾਂ ਵਿਆਹ ਹੈ। ਮੈਂਟੂ ਕਹਿੰਦਾ ਐਂ ਤੁਰਿਆ ਜਾਈਂ ਦਲਾਨ ਵਾਲੇ ਘਰੇ ਵੜ ਜੀਂ, ਕਹਿੰਦਾ ਨਵਾਂ ਹੀ ਵਿਆਹ ਹੈ, ਕਹਿੰਦਾ ਬਹੂ ਰਹਿ ਗਈ, ਮੁੰਡਾ ਮਰ ਗਿਆ। ਕਹਿੰਦਾ ਉਹਨਾਂ ਦੇ ਜਾ ਕੇ ਦੱਸ ਦੀਂ, ਤੈਨੂੰ ਪੈਸੇ ਦੇ ਦੇਣਗੇ ਵੀ ਤੁਹਾਡੇ ਘਰੇ ਔਰ ਹੈ। ਦਲਾਨ ਵਾਲੇ ਘਰ ਦੋ ਸੀ, ਉਹ ਕਹਿੰਦੇ ਦੂਜਿਆਂ ਦਾ ਹੀ ਮੁੰਡਾ ਨਵਾਂ ਵਿਆਹਿਆ ਸੀ, ਉਹ ਸਾਲਾ ਦੂਜਿਆਂ ਦੇ ਵੜ ਗਿਆ। ਜੈ ਹੋ ਖੈਰ ਪਾਓ ਭਾਈ। ਹੁਣ ਉਹ ਬਹੂ ਚੂੜੇ ਵਾਲੀ ਉਹ ਵਿਚਾਰੀ ਲੰਘ ਗਈ ਕੋਲ ਦੀ। ਉਹ ਬੀਬਾ ਸੰਤਾਂ ਤੇ ਕਾਹਦਾ ਗੁੱਸਾ, ਖੈਰ ਪਾ ਭਾਈ। ਉਹ ਭਾਈ ਮੈਨੂੰ ਪਤਾ, ਕਹਿੰਦਾ ਤੂੰ ਰੰਡੀ ਹੋ ਗਈ, ਤੇਰੇ ਘਰ ਵਾਲਾ ਮਰ ਗਿਆ, ਤੁਹਾਡੇ ਘਰੇ ਔਰ ਹੈ। ਉਹਦਾ ਬੁੜਾ ਉੱਠ ਖੜ੍ਹਿਆ ਖੜੋ, ਕਹਿੰਦਾ ਤੇਰੀ ਕੁੜੀ ਨੂੰ ਜਾਂ, ਕਹਿੰਦਾ ਗੰਦਿਆ ਸਾਧਾ, ਕਹਿੰਦਾ ਮੇਰਾ ਮੁੰਡਾ ਮਾਰਤਾ ਤੂੰ। ਉਹ ਜਦੋਂ ਚੱਕੀ ਡਾਂਗ ਤੇ ਬਗਲੀ ਸੱਟ ਗਿਆ ਸਾਡੇ ਕੋਲੇ, ਭੱਜਿਆ ਆਵੇ ਸਾਡੇ ਬਾਰ ਵੇਚਦੀ, ਸਾਡੇ ਕੋਲ ਦੀ ਲੰਘ ਗਿਆ, ਕਹਿੰਦਾ ਚੰਗੀ ਨਹੀਂ ਕੀਤੀ, ਤੇ ਬਗਲੀ ਸਾਡੇ ਕੋਲੇ ਸੱਟ ਗਿਆ। ਚੰਗੀ ਨਹੀਂ ਕੀਤੀ ਕਹਿ ਕੇ ਬਗਲੀ ਅਸੀਂ ਅੰਦਰ ਕਰ ਲਈ। ਮੈਂ ਕਿਹਾ ਆਪਾਂ ਇਹਦੇ ਨਾਲ ਕਿਹੜੀ ਮਾੜੀ ਕਰਤੀ? ਮੈਨੂੰ ਕਹਿੰਦਾ ਘਰ ਤਾਂ ਸਹੀ ਦੱਸਿਆ, ਸਾਲਾ ਹੋਰ ਦੇ ਵੜ ਗਿਆ। ਉਹ ਤੀਜੇ ਦਿਨ ਸਾਨੂੰ ਭਗਤੇ ਮਿਲਿਆ ਨਾ। ਮੈਂ ਕਿਹਾ ਲੰਨਾ ਐ ਤਾਂ ਵੇਖ ਲੈ ਵੀ ਉਹਦੇ ਚੂੜਾ ਪਾਇਆ, ਚੂੜੇ ਵਾਲੀ ਰੰਡੀ ਕਿਵੇਂ ਹੋ ਜੂ? ਉਹ ਪਰ ਮੈਂ ਪਿੱਗਾਂ ਨਾਲ ਕਹਿੰਦਾ ਐ ਹੋ ਗਿਆ ਮੈਨੂੰ। ਕਹਿੰਦਾ ਜੇ ਮੈਂ ਕਿਹਾ ਜੇ ਫੜਿਆ ਜਾਂਦਾ ਮਾਂਜਦੇ ਬਹੁਤ। ਯਾਰ ਮੈਂ ਤੈਨੂੰ ਦੱਸਦਾ, ਇੱਕ ਪਿੰਡ ਦੇ ਵਿੱਚ 400 ਮੁੰਡਾ ਹੈ, 350 ਤਾਂ ਹੈਗਾ। ਉੱਥੋਂ ਦਾ ਅਸੀਂ ਮੈਂਬਰ ਜਿਤਾਇਆ ਸੀ ਮੁੰਡਾ ਸੀ ਬਾਈ, ਕਸਮ ਲੱਗੇ ਸਾਰਿਆਂ ਨਾਲੋਂ ਵੱਧ ਵੱਧ ਵੋਟਾਂ ਤੇ ਜਿੱਤਿਆ। ਉਹ ਪਿੰਡ ਵਾਲੇ ਕਹਿੰਦੇ ਨਹੀਂ ਜੀ ਇਹਨੇ ਗਲਤ ਕਰਿਆ ਜੀ, ਇਹਨੇ ਫਲਾਨਾ ਕਰਿਆ ਜੀ, ਇਹਨੂੰ ਤਾਂ ਵੋਟ ਹੀ ਨਹੀਂ ਪਾਈ ਕਿਸੇ ਨੇ। ਉਹ ਕਹਿੰਦਾ ਹੁਣ ਪਰ ਪੀਪੀ ਰਖਾ ਲਓ ਵਿਚਾਲੇ। ਉਹਨੂੰ ਵੋਟ ਪਾਈ ਸੀ ਟੈਂਪੂਆਂ ਨੇ, ਟੈਂਪੂਆਂ ਨੂੰ ਮੋਟਰ ਦੇਤੀ ਉਹਦੀ, ਅਸੀਂ ਗੱਦੇ ਲਿਆ ਤੇ ਨਵੇਂ ਉੱਥੇ ਬੈੱਡ ਲਾਤਾ ਵੀ ਆਹ ਚੱਕੋ ਤੁਹਾਡਾ ਭਾਈ ਆਹ ਘਰ ਆ, ਹੁਣ ਇੱਥੇ ਆਪਦਾ ਟੌਰ ਨਾਲ ਬੈਠਿਆ ਕਰੋ, ਗਾਹਕ ਇੱਥੇ ਲਿਆਇਆ ਕਰੋ ਆਪਦੇ, ਤੁਹਾਨੂੰ ਕੋਈ ਨਹੀਂ ਬੁਲਾਉਂਦਾ, ਵੋਟਾਂ ਪਾਓ। ਤੇ ਰਾਤ ਨੂੰ ਸੱਦੇ ਮੈਂ 9 ਵਜੇ ਮੰਡੀ 'ਚ, ਤੇ ਰਾਤ ਨੂੰ 9 ਵਜੇ ਮੇਰਾ ਆੜੀ ਆਇਆ ਵਿੱਚ ਵੇਂਹਦਾ ਫਿਰਿਆ ਆਇਆ। ਮੈਂ ਕਿਹਾ ਆ ਜਾ ਯਾਰ ਤੂੰ ਇੱਧਰ ਆ। ਉਹ ਕਹਿੰਦਾ ਮੈਂ ਵੇਹਨਾ ਕੋਈ ਸਾਡਾ ਤਾਂ ਨਹੀਂ ਖੜਾ ਵਿੱਚ, ਸਾਰਾ ਪਿੰਡ ਤਾਂ ਆ ਗਿਆ, ਰਹਿ ਕਿਹੜਾ ਗਿਆ? ਕਹਿੰਦਾ ਸਾਡਾ ਤਾਂ ਸਾਰਾ ਪਿੰਡ ਆਇਆ ਖੜਾ। ਤੂੰ ਯਕੀਨ ਮੰਨ 300 350 ਮੁੰਡਾ ਇੱਕ ਪਿੰਡ ਦਾ। ਅੱਜ ਦੀ ਗੱਲ ਨਹੀਂ ਇਹ, 15 ਸਾਲ ਪਹਿਲਾਂ ਦੀ ਗੱਲ ਆ, ਤੇ ਹੁਣ ਕੀ ਹਾਲਾਤ ਹੋਣਗੇ। ਇੱਕ ਮੁੰਡਾ ਉੱਥੋਂ ਦੇ ਮੁੰਡੇ ਨੂੰ ਮਗਰ ਲਾ ਕੇ ਲੈ ਗਿਆ, ਕਹਿੰਦਾ ਕਿ ਆਪਾਂ ਆ ਜਾ ਮਰ ਜਾਂਦੇ ਆ ਕਿ ਕੁਛ ਖਾ ਕੇ, ਇਹ ਜ਼ਮਾਨਾ ਚੰਦਰਾ ਆਪਾਂ ਨੂੰ ਜੀਣ ਨਹੀਂ ਦਿੰਦਾ, ਆ ਕੇ ਛੇ ਨਹੀਂ ਹੋਣ ਦਿੰਦਾ, ਕਿ ਤੇਰੇ ਘਰ ਦੇ ਨਹੀਂ ਚਾਹੁੰਦੇ ਆਪਣਾ ਵਿਆਹ ਹੋਵੇ। ਤੇ ਮੁੰਡਾ ਵੀ ਐਡਾ ਲਾਈ ਲੱਗ ਕੰਜਰ ਦਾ, ਉਹਦੇ ਮਗਰ ਲੱਗ ਕੇ ਤੇ ਜਿੱਤਵਾਲ ਟ੍ਰੇਨ ਦੀਆਂ ਲਾਈਨਾਂ ਤੇ ਉੱਠ ਗਈ। ਟ੍ਰੇਨ ਮੂਹਰੇ ਪੈ ਗਈ ਤੇ ਮੂਹਰੇ ਟੈਂਪੂ ਪੈ ਗਿਆ, ਮਗਰ ਉਹ ਪੈ ਗਿਆ। ਜਦੋਂ ਟ੍ਰੇਨ ਨੇ ਆ ਕੇ ਚੀਕ ਜਿਹੀ ਮਾਰੀ, ਟੈਂਪੂ ਭੱਜ ਗਿਆ ਉੱਠ ਕੇ। ਉਹ ਮੁੰਡੇ ਨੇ ਦੇਖਿਆ ਵੀ ਉਹ ਤਾਂ ਨਿਕਲ ਗਿਆ, ਮੁੰਡਾ ਮਸਾਂ ਬਚਿਆ। ਉਹ ਕਹਿੰਦਾ ਭੈਣ ਦੇਣਿਆ ਤੂੰ ਭੱਜ ਗਿਆ। ਉਹ ਜਦੋਂ ਚੱਕ ਚੱਕ ਕਰਕੇ ਭਰਾਵਾਂ ਪਿੱਟੀ ਨੇ ਹਾਰਨ ਮਾਰਿਆ ਕਿ ਜਾਏ ਨੂੰ ਖਾਵੇ। ਮੈਂ ਕਿਹਾ ਮੈਂ ਤਾਂ ਨਹੀਂ ਮਰਦੀ। ਉਹ ਕਹਿੰਦਾ ਮੇਰਿਆ ਸਾਲਿਆ ਮੈਨੂੰ ਤਾਂ ਦੱਸ ਦਿੰਦਾ, ਮੈਂ ਤਾਂ ਮਰ ਚੱਲਿਆ ਸੀ। ਇਹਦਾ ਇੱਥੋਂ ਤੱਕ ਮਗਰ ਲਾ ਲੈਂਦੇ ਸੀ ਬੰਦਿਆਂ ਨੂੰ ਬਈ।
ਮੈਂ ਕਿਹਾ ਵਾਕਈ ਉਹ ਕਵਾਲਾ ਕਹਿੰਦਾ ਹੁੰਦਾ ਸੀ, ਅਮਰ ਕਵਾਲ, ਮੈਂ ਉਹ ਸਾਡੇ ਨਾਲ ਰਹਿੰਦਾ ਹੁੰਦਾ ਸੀ। ਉਹਨੂੰ ਮੈਂ ਕਿਹਾ ਹੁਣ ਤੇਰੀ ਚੜ੍ਹਾਈ ਆ ਓਏ, ਹੁਣ ਤਾਂ ਮਤਲਬ ਫੁੱਲ ਚੜ੍ਹਾਈ ਆ ਤੇਰੀ। ਮੈਂ ਕਿਹਾ ਨਾ ਬਲਕਾਰ ਅਣਖੀਲੇ ਦੇ ਨਾਲ ਚੱਲਦਾ ਹੁੰਦਾ ਸੀ ਬਰਾਬਰ ਬੱਬਾ ਉਦੋਂ ਉਹ ਤੇ ਜੀਤੂ। ਤੇ ਮੈਂ ਇਹਨੂੰ ਕਹਿੰਦਾ ਨਹੀਂ ਬਾਬਾ ਯਾਰ, ਆਪਣੀ ਕਿੱਥੇ ਚੜ੍ਹਾਈ ਆ ਯਾਰ। ਮੈਂ ਕਿਹਾ ਕਿਉਂ? ਕਹਿੰਦਾ ਨਹੀਂ ਹਜੇ ਬਾਹਲਾ ਫਰਕ ਹੈ। ਮੈਂ ਕਿਹਾ ਕਿੰਨਾ ਕੁ ਫਰਕ ਹੈ? ਕਹਿੰਦਾ ਹਜੇ ਇੰਨਾ ਫਰਕ ਹੈ ਵੀ ਇੱਕ ਪਾਸੇ ਤਾਂ ਹੰਸਰਾਜ ਨੂੰ, ਗੁਰਦਾਸ ਮਾਨ ਨੂੰ ਟੈਂਪੂ ਤੇ ਚੜ੍ਹਾ ਦੇ, ਕਹਿੰਦਾ ਲੋਕ ਗੱਲਾਂ ਕਰਨਗੇ, ਦੇਖ ਓਏ ਆਹ ਦੇਖ ਲੈ ਟੈਂਪੂ ਤੇ ਜਾਂਦਾ ਗੁਰਦਾਸ ਮਾਨ, ਪੂਰਾ ਨਹੀਂ ਓਏ ਬੰਦੇ ਨੂੰ ਓਏ, ਦੇਖ ਲੈ ਯਾਰ ਕਿੱਡਾ ਹਨਾ ਯਾਰ ਨੇਚਰ ਦਾ ਚੰਗਾ ਹੈ। ਕਹਿੰਦਾ ਉਸੇ ਟੈਂਪੂ ਤੇ ਮੈਨੂੰ ਚੜ੍ਹਾ ਦੀਂ, ਕਹਿੰਦਾ ਉਸੇ ਮੂੰਹ ਨਾਲ ਕਹਿਣਗੇ ਆਹ ਫਿਰਦਾ ਮਰਾਸੀ ਟੈਂਪੂਆਂ ਤੇ ਲਮਕਦਾ, ਇਹਨੇ ਕਾਹਦਾ ਕਾਮਯਾਬ ਹੋਣਾ। ਕਹਿੰਦਾ ਹੈ ਮੈਂ ਵੀ ਸਿੰਗਰ ਹੀ ਆ, ਕਹਿੰਦਾ ਹੈ ਉਹ ਵੀ ਸਿੰਗਰ ਹੀ ਆ, ਜੇ ਉਹ ਟੈਂਪੂ ਤੇ ਚੜ੍ਹ ਗਿਆ ਉਹਨੂੰ ਚੰਗਾ ਕਹਿਣਗੇ, ਮੈਨੂੰ ਮਾੜਾ ਕਹਿਣਗੇ। ਕਹਿੰਦਾ ਹਜੇ ਇੰਨਾ ਫਰਕ ਹੈ। ਕਹਿੰਦਾ ਵਾਕਈ ਫਰਕ ਹੁੰਦਾ ਯਾਰ।